ਤੁਸੀਂ ਦੇਖ ਰਹੇ ਹੋ Nawan Zamana T V ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੋਣਾਂ ਜਿਹੜੀਆਂ ਦੇ ਸਮਾਂ ਕੁਝ ਘੰਟੇ ਹੀ ਰਹਿ ਗਿਆ। ਸਾਡੇ ਨਾਲ ਸੀਨੀਅਰ ਪੱਤਰਕਾਰ ਅੰਮ੍ਰਿਤਪਾਲ ਜੀ ਅਹ ਤੇ ਨਾਲ ਗੁਰਦੀਪ ਸਿੰਘ ਚੌਹਾਨ ਜਿਹੜੇ ਜੀਤ ਤੋਂ ਪੱਤਰਕਾਰ ਨੇ, ਆਪਾਂ ਇਹਨਾਂ ਦੇ ਨਾਲ ਵਿਚਾਰ ਜਾਣਦੇ ਹਾਂ, ਕੀ ਕਹਿਣਾ ਚਾਹੁੰਦੇ ਨੇ।
Nawan Zamana ਦਾ ਅਸੀਂ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਮੇਂ-ਸਮੇਂ ਤੇ ਜਿਹੜੀ ਹੈਗੀ ਆ ਲੋਕਾਂ ਦੀ ਆਵਾਜ਼ ਨੂੰ ਚੁੱਕਦੇ ਨੇ। ਔਰ ਜਿਵੇਂ ਤੁਸੀਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਕੋਈ ਖਾਸ ਨਹੀਂ, ਜਿੱਦਾਂ ਆਮ ਚੋਣਾਂ ਹੁੰਦੀਆਂ ਨੇ ਉਸੇ ਤਰ੍ਹਾਂ ਦੀਆਂ ਇਹ ਚੋਣਾਂ ਨੇ। ਇਹਨਾਂ ਚੋਣਾਂ ਦਾ ਜਿਹੜਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਚਾਅ ਚੜ੍ਹਿਆ ਹੋਇਆ ਉਹ ਲੀਡਰਾਂ ਨੂੰ ਹੋਇਆ, ਪਰ ਆਮ ਲੋਕਾਂ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਉਤਸ਼ਾਹ ਨਹੀਂ ਹੈ। ਬਾਕੀ ਰਹੀ ਗੱਲ ਕਿ ਲੋਕ ਸਭਾ ਚੋਣਾਂ ਨੇ ਚਾਹੇ ਵਿਧਾਨ ਸਭਾ ਚੋਣਾਂ ਨੇ, ਕੋਈ ਵੀ ਚੋਣਾਂ ਜਦੋਂ ਹੁੰਦੀਆਂ ਨੇ ਤਾਂ ਸਰਕਾਰਾਂ 'ਚ ਬਦਲਾਅ ਆਉਣਾ ਹੁੰਦਾ ਹੈ ਅਤੇ ਬਦਲਾਅ ਦੇ ਵਿੱਚ ਕੀ ਚੰਗਾ ਕੀ ਮਾੜਾ ਉਹ ਬਾਅਦ ਵਿੱਚ ਪਤਾ ਲੱਗਦਾ ਹੁੰਦਾ। ਜਿਵੇਂ ਕਿ ਆਪਾਂ ਹੁਣ ਗੱਲ ਕਰ ਰਹੇ ਹਾਂ ਕਿ ਇਸ ਵਕਤ ਜੇ ਮੈਂ ਕੇਂਦਰ ਦੀ ਗੱਲ ਕਰਾਂ ਤਾਂ ਉੱਪਰ ਸਿਰਫ ਦੋਏ ਪਾਰਟੀਆਂ ਨੇ, ਕਾਂਗਰਸ ਅਤੇ ਭਾਜਪਾ, ਉਹਦੇ ਵਿੱਚ ਹੀ ਮੁਕਾਬਲਾ ਜਿਹੜਾ ਹੋਣ ਜਾ ਰਿਹਾ ਹੈ। ਪਰੰਤੂ ਜੇਕਰ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਤਕਰੀਬਨ ਪੰਜ ਤਾਂ ਪੰਜ ਛੇ ਤਾਂ ਮੁੱਖ ਧਿਰਾਂ ਜਿਹੜੀਆਂ ਨੇ ਉਹ ਆਪਸ ਵਿੱਚ ਲੜ ਰਹੀਆਂ ਨੇ, ਅਤੇ ਇਸ ਤੋਂ ਇਲਾਵਾ ਬਾਕੀ ਆਜ਼ਾਦ ਉਮੀਦਵਾਰ ਵੀ ਆਪੋ ਆਪਣੀ ਜਿਹੜੀ ਹੈਗੀ ਆ ਉਹ ਚੋਣ ਦੇ ਵਿੱਚ ਜੁਟੇ ਹੋਏ ਨੇ। ਪਰੰਤੂ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਹੈਗਾ ਕਿ ਜਿਵੇਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਜਿਹੜਾ ਦਿੱਲੀ ਅਤੇ ਚੰਡੀਗੜ੍ਹ ਦੇ ਵਿੱਚ ਸਮਝੌਤਾ ਹੋਇਆ ਹੋਇਆ, ਮੈਨੂੰ ਇੱਕ ਗੱਲ ਦੀ ਇਹ ਸਮਝ ਨਹੀਂ ਆਉਂਦੀ ਕਿ ਜੇਕਰ ਉੱਥੇ ਸਮਝੌਤਾ ਹੋ ਸਕਦਾ ਸੀ ਤਾਂ ਪੰਜਾਬ 'ਚ ਕਿਉਂ ਨਹੀਂ ਹੋਇਆ? ਕਿ ਚੰਡੀਗੜ੍ਹ ਤੇ ਆਪਣੇ ਦਿੱਲੀ ਦੇ ਵਿੱਚ ਕਾਂਗਰਸ ਹੋਰ ਹੈ ਕੋਈ? ਚੰਡੀਗੜ੍ਹ ਤੇ ਦਿੱਲੀ 'ਚ ਵੀ ਕਾਂਗਰਸ ਉਹੀ ਹੈ ਜਿਹੜੀ ਪੰਜਾਬ ਦੇ ਵਿੱਚ ਹੈ। ਦੂਜੀ ਗੱਲ, ਆਪਾਂ ਇੱਥੇ ਇਹ ਮੰਨ ਲੈਂਦੇ ਹਾਂ ਕਿ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਂਦੀ ਹੈ, ਪਰੰਤੂ ਉਹ ਤੋਂ ਬਾਅਦ ਦਾ ਅਗਲਾ ਸਟੈਪ ਕੀ ਹੈ? ਅਗਲਾ ਸਟੈਪ ਤਾਂ ਉਹ ਜਿਹੜਾ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਜਾਣੀਆਂ ਤਾਂ ਕਾਂਗਰਸ ਨੂੰ ਇਹ ਨੇ, ਕਿਉਂਕਿ ਜੇ ਉਹਨਾਂ ਦਾ ਗੱਠਜੋੜ ਹੋਇਆ ਹੋਇਆ ਤਾਂ ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਡਰਾਮਾ ਕਾਹਦੇ ਵਾਸਤੇ ਰਚਿਆ ਹੋਇਆ। ਇਹ ਸਿੱਧੀ ਫਿਰ ਕਾਂਗਰਸ ਨੂੰ ਵੋਟ ਕਿਉਂ ਨਹੀਂ ਪਵਾਉਂਦੇ? ਇਹ ਅਗਰ ਜਿਵੇਂ ਇਹਨਾਂ ਨੇ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਇਹਨਾਂ ਨੇ ਸਮਝੌਤਾ ਕੀਤਾ, ਗੱਠਜੋੜ ਕੀਤਾ, ਉਸੇ ਤਰੀਕੇ ਪੰਜਾਬ ਦੇ ਵਿੱਚ ਕਰ ਲੈਂਦੇ ਤਾਂ ਮੈਨੂੰ ਲੱਗਦਾ ਸ਼ਾਇਦ ਤੇਰਾਂ ਜ਼ੀਰੋ ਦੇ ਨਾਲ ਇਹ ਆਪਣਾ ਜਿਹੜਾ ਇਹਨਾਂ ਨੇ ਨਾਅਰਾ ਲਾਇਆ ਹੋਇਆ ਉਹਨੂੰ ਪੂਰਾ ਕਰ ਸਕਦੇ ਸੀ। ਪਰੰਤੂ ਹੁਣ ਇਹ ਆਪਸ ਦੇ ਵਿੱਚ ਆਪਣੇ ਹੋਏ ਹੋਏ ਨੇ ਤੇ ਇਹਨਾਂ ਦਾ ਹੁਣ ਨਤੀਜਾ ਕੀ ਨਿਕਲਣਾ ਉਹ ਤਾਂ ਹੁਣ ਵੋਟਾਂ ਤੋਂ ਬਾਅਦ ਪਤਾ ਲੱਗੂਗਾ।
ਹਾਂਜੀ ਗੁਰਦੀਪ ਸਿੰਘ ਜੀ, ਤੁਸੀਂ ਦੱਸੋ ਵੀ ਤੁਹਾਡਾ ਕੀ ਵਿਚਾਰ ਨੇ ਇਸ ਸੰਬੰਧੀ?
ਦੇਖੋ ਜੀ, ਕੋਈ ਵੀ ਸਰਕਾਰ ਜਦੋਂ ਆਉਂਦੀ ਹੈਗੀ ਆ, ਉਹ ਆਪਣੀ ਪਾਵਰ ਦਾ ਪੂਰਾ ਇਸਤੇਮਾਲ ਕਰਦੀ ਹੈਗੀ ਆ, ਅਤੇ ਇਸੇ ਤਰ੍ਹਾਂ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਲੱਗਿਆ ਕਿ ਸ਼ਾਇਦ ਵੀ ਅਸੀਂ ਤੇਰਾਂ ਜ਼ੀਰੋ ਦੇ ਨਾਲ ਇੱਥੋਂ ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ।
ਸੋ ਇੰਨਾ ਸੌਖਾ ਨਹੀਂ ਹੈ। ਪੰਜਾਬ ਦੇ ਲੋਕ ਇੱਕ ਦੋ ਵਾਰ ਤਾਂ ਚਲੋ ਉਹਨਾਂ ਦਾ ਸਾਥ ਦਿੰਦੇ ਨੇ, ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦਾ ਜਿਹੜਾ ਰੁਝਾਨ ਆ ਉਹ ਬਦਲਣਾ ਸ਼ੁਰੂ ਹੋ ਜਾਂਦਾ ਹੈ। ਤੇ ਕਿਤੇ ਨਾ ਕਿਤੇ ਜਦੋਂ ਇਹਨਾਂ ਨੇ ਕਾਂਗਰਸ ਦੇ ਨਾਲ ਸਮਝੌਤਾ ਕਰਨ ਬਾਰੇ ਸੋਚਿਆ ਤਾਂ ਪੰਜਾਬ ਦੀ ਕਾਂਗਰਸ ਨੇ ਸ਼ਾਇਦ ਇਸ ਕਰਕੇ ਸਮਝੌਤਾ ਨਹੀਂ ਕੀਤਾ, ਜਾਂ ਇਹਨਾਂ ਨੇ ਵੀ ਥੋੜ੍ਹਾ ਆਪਣੇ ਦਿਮਾਗ ਦੇ ਵਿੱਚ ਘਮੰਡ ਰੱਖਿਆ ਕਿ ਸਾਡੀ ਸਰਕਾਰ ਆ ਵੀ ਅਸੀਂ ਤਾਂ ਚਲੋ ਜਿੱਤ ਹੀ ਜਾਣਾ ਹੈਗਾ ਆ। ਤੇ ਦੂਸਰੇ ਪਾਸੇ ਕਾਂਗਰਸ ਨੇ ਇਹ ਦੇਖਿਆ ਵੀ ਜਿਹੜੇ ਦੂਸਰੇ ਸਟੇਟਾਂ ਦੇ ਵਿੱਚ ਇਹਨਾਂ ਨੇ ਜਦੋਂ ਇਲੈਕਸ਼ਨ ਲੜੀ ਆ, ਰਾਜਸਥਾਨ, ਐਮਪੀ, ਗੁਜਰਾਤ, ਇੱਧਰ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਉੱਧਰੋਂ ਜਿਹੜੀ ਵੋਟ ਪਈ ਆ ਉੱਧਰ ਇਹਨਾਂ ਦਾ ਖਾਤਾ ਤੱਕ ਵੀ ਨਹੀਂ ਖੁੱਲਿਆ ਹੈਗਾ ਆਮ ਆਦਮੀ ਪਾਰਟੀ ਦਾ। ਇੱਕ ਨੋਟਾ ਨੂੰ ਵੋਟ ਉਦੋਂ ਪੈਂਦੀ ਆ ਜਦੋਂ ਉਹ ਲੋਕਾਂ ਨੂੰ ਕੋਈ ਵੀ ਕੈਂਡੀਡੇਟ ਪਸੰਦ ਨਹੀਂ ਹੁੰਦਾ, ਵੀ ਅਸੀਂ ਇਹ ਸਾਰੇ ਕੈਂਡੀਡੇਟ ਨੂੰ ਨਕਾਰ ਦਿੰਦੇ ਹਾਂ। ਨੋਟਾ ਨਾਲੋਂ ਘੱਟ ਵੋਟ ਪੈਣੀ ਆਮ ਆਦਮੀ ਪਾਰਟੀ ਨੂੰ, ਤੇ ਇਸ ਕਰਕੇ ਕਾਂਗਰਸ ਨੇ ਸ਼ਾਇਦ ਪੰਜਾਬ ਦੀ ਕਾਂਗਰਸ ਨੇ ਉੱਥੋਂ ਇਹ ਅੰਦਾਜ਼ਾ ਲਗਾ ਲਿਆ ਸੀਗਾ ਕਿ ਜਿਹੜੇ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਨੇ, ਜਿਨ੍ਹਾਂ ਨੇ ਬਾਹਰਲੇ ਸੂਬਿਆਂ ਦੇ ਵਿੱਚ ਇਲੈਕਸ਼ਨ ਲੜ ਕੇ ਦੇਖਿਆ ਤੇ ਕੋਈ ਖਾਤਾ ਤੱਕ ਨਹੀਂ ਖੋਲ੍ਹ ਸਕੀ, ਤੇ ਇਹਨਾਂ ਦੇ ਨਾਲ ਸ਼ਾਇਦ ਵੀ ਸਾਡਾ ਸਮਝੌਤਾ ਹੋਣ ਦੇ ਨਾਲ ਵੀ ਸਾਡੀ ਵੀ ਕਿਤੇ ਬੇੜੀ ਦੇ ਵਿੱਚ ਵੱਟੇ ਨਾ ਪਏ। ਮੈਨੂੰ ਲੱਗਦਾ ਵੀ ਸ਼ਾਇਦ ਉਹਨਾਂ ਨੇ ਇਹ ਡਿਸੀਜਨ ਲਿਆ ਜਿਹੜਾ ਆ ਉਹ ਕਿਤੇ ਨਾ ਕਿਤੇ ਉਹਨਾਂ ਦੇ ਲਈ ਇਹ ਪੋਜ਼ੀਟਿਵ ਪੁਆਇੰਟ ਵੀ ਹੈਗਾ ਆ ਵੀ ਉਹ ਇਸ ਵਕਤ ਜੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਵੀ ਉਹਨਾਂ ਦਾ ਜਿਹੜਾ ਸਕੋਪ ਆ ਕਾਂਗਰਸ ਦਾ ਜੇ ਵੱਡਾ ਆ।
ਜਿੱਦਾਂ ਅੰਮ੍ਰਿਤਪਾਲ ਜੀ, ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਤੇਰਾਂ ਜ਼ੀਰੋ ਇੱਕ ਕਰਨੀ ਆ, ਹੁਣ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਬਾਨਵੇਂ ਐਮਐਲਏ ਬਣਾਏ, ਕਿ ਤੇਰਾਂ ਜ਼ੀਰੋ ਇੱਕ ਕਰ ਪਾਉਣਗੇ?
ਦੇਖੋ, ਜਿੱਦਾਂ ਚੌਹਾਨ ਸਾਹਿਬ ਨੇ ਗੱਲ ਦੱਸੀ ਹੈ ਕਿ ਲੋਕ ਹਰ ਵਾਰ ਧੋਖਾ ਨਹੀਂ ਖਾਂਦੇ। ਲੋਕਾਂ ਨੇ ਜਿਹੜਾ ਪਿਛਲੀ ਵਾਰ ਦੀ ਤੁਸੀਂ ਵਿਧਾਨ ਸਭਾ ਦੀ ਬਾਨਵੇਂ ਸੀਟਾਂ ਦੀ ਗੱਲ ਕਰਦੇ ਹੋ, ਉਹ ਬਾਨਵੇਂ ਸੀਟਾਂ ਇਹਨਾਂ ਨੇ ਨਹੀਂ ਜਿੱਤੀਆਂ, ਉਹ ਲੋਕਾਂ ਨੇ ਆਪ ਜਿਤਾਈਆਂ ਨੇ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਅਗਰ ਮੈਂ ਵੀ ਕਿਸੇ ਜਗ੍ਹਾ ਖੜਿਆ ਹੁੰਦਾ ਤਾਂ ਸ਼ਾਇਦ ਮੈਂ ਵੀ ਜੇਤੂ ਹੁੰਦਾ, ਤੁਸੀਂ ਖੜੇ ਹੁੰਦੇ ਤਾਂ ਤੁਸੀਂ ਵੀ ਸ਼ਾਇਦ ਜੇਤੂ ਹੁੰਦੇ। ਉਸ ਵਕਤ ਇੱਕ ਬਹਾਅ ਸੀ, ਪਰੰਤੂ ਅੱਜ ਦਾ ਜੋ ਟਾਈਮ ਹੈ, ਜਿਹੜੀ ਅੱਜ ਆਪਾਂ ਲੋਕ ਸਭਾ ਚੋਣਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਅੱਜ ਉਹ ਮਾਹੌਲ ਨਹੀਂ ਹੈ। ਅੱਜ ਦਾ ਮਾਹੌਲ ਜਿਹੜਾ ਹੈ, ਹੁਣ ਲੋਕ ਸੋਚ ਸਮਝ ਕੇ ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਪਾਉਣਗੇ। ਬਾਕੀ ਰਹੀ ਗੱਲ, ਕੁਝ ਚੀਜ਼ਾਂ ਐਸੀਆਂ ਹੁੰਦੀਆਂ ਨੇ, ਜਿਵੇਂ ਹੁਣ ਪਿੰਡਾਂ ਦਾ ਜ਼ਿਆਦਾ ਜਿਵੇਂ ਹੁੰਦਾ, ਜਿਵੇਂ ਜ਼ਿਮੀਂਦਾਰਾਂ ਨੂੰ ਮੋਟਰਾਂ ਜਿਵੇਂ ਦੱਸ ਰਹੇ ਨੇ ਕਿ ਚੌਵੀ ਘੰਟੇ ਉਹਨਾਂ ਨੂੰ ਜਿਹੜੇ ਅੱਠ ਘੰਟੇ ਦੀ ਬਿਜਲੀ ਪੂਰੀ ਮਿਲਦੀ ਰਹੀ ਹੈ, ਜਾਂ ਫਿਰ ਮਤਲਬ ਕਿ ਜਿਹੜੇ ਆਪਾਂ ਕਹਿੰਦੇ ਹਾਂ ਵੀ ਪਿੰਡ ਆਪਣੇ ਮੀਟਰ ਜਿਹੜੇ ਹੈਗੇ ਨੇ, ਜੇ ਤਾਂ ਇਹ ਕਲਚਰ ਚੱਲ ਗਿਆ ਤਾਂ ਫਿਰ ਤਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਵਧੀਆ ਵੋਟ ਲੈ ਜੂਗੀ। ਪਰੰਤੂ ਜਿਵੇਂ ਪਹਿਲਾਂ ਇਹਨਾਂ ਦੇ ਉਮੀਦਵਾਰ ਪਚਵੰਜਾ ਪਚਵੰਜਾ ਹਜ਼ਾਰ ਜਾਂ ਲੱਖ ਲੱਖ ਵੋਟ ਤੇ ਜਿੱਤੇ ਸੀ, ਇਹੋ ਜਿਹਾ ਮਾਹੌਲ ਨਹੀਂ ਕੋਈ ਬਣੇਗਾ। ਹੋਏਗਾ ਤਾਂ ਨੇੜੇ ਤੇੜੇ ਦਾ ਮਾਮਲਾ ਹੋਊਗਾ। ਪਰੰਤੂ ਇੱਥੇ ਹੁਣ ਬਸ ਇਹੀ ਗੱਲ ਕਹਿਣ ਵਾਲੀ ਆ ਲੋਕਾਂ ਨੂੰ ਵੀ ਅਸੀਂ ਤਾਂ ਇਹੀ ਕਹਿੰਦੇ ਆ ਕਿ ਦੇਖੋ, ਅਸੀਂ ਕਿਸੇ ਨੂੰ ਅਪੀਲ ਨਹੀਂ ਕਰਦੇ ਕਿ ਫਲਾਣੀ ਪਾਰਟੀ ਨੂੰ ਵੋਟ ਪਾਓ। ਅਸੀਂ ਇਹ ਕਹਿੰਦੇ ਆ ਕਿ ਜਿਹੜਾ ਬੰਦਾ ਤੁਹਾਨੂੰ ਵਾਜਬ ਲੱਗਦਾ ਉਸ ਬੰਦੇ ਨੂੰ ਵੋਟ ਪਾਓ, ਤੇ ਨਹੀਂ ਫਿਰ ਜਿਹੜਾ ਸਾਡੇ ਕੋਲ ਇੱਕ ਅੰਤਮ ਜਿਹੜਾ ਹੁੰਦਾ ਹੈ, ਜਿਵੇਂ ਚੌਹਾਨ ਸਾਹਿਬ ਨੇ ਵੀ ਦੱਸਿਆ ਕਿ ਕਈ ਇਹਨਾਂ ਨੂੰ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾਂ ਨਾਲੋਂ ਵੀ ਘੱਟ ਵੋਟਾਂ ਪਈਆਂ ਨੇ, ਤਾਂ ਨੋਟਾ ਦਾ ਬਟਨ ਜਿਹੜਾ ਹੈਗਾ ਇਹ ਉਹ ਜ਼ਰੂਰ ਦੱਬਣਾ ਚਾਹੀਦਾ, ਕਿਉਂਕਿ ਨੋਟਾ ਦਾ ਬਟਨ ਦੱਬਣਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ ਨੂੰ ਦਰਸਾਉਂਦਾ ਹੈ ਕਿ ਇੱਥੇ ਕੋਈ ਚੱਜ ਦਾ ਕੈਂਡੀਡੇਟ ਹੀ ਨਹੀਂ ਹੈ, ਇਹ ਢੰਗ ਦਾ ਕੋਈ ਕੈਂਡੀਡੇਟ ਹੈ ਨਹੀਂ, ਇਸੇ ਕਰਕੇ ਲੋਕਾਂ ਨੇ ਉਹਨੂੰ ਨਕਾਰਿਆ। ਕਿਤੇ ਨਾ ਕਿਤੇ ਜਾ ਕੇ ਲੋਕ, ਮੇਰੇ ਕਈ ਵਾਰ WhatsApp ਗਰੁੱਪਾਂ ਦੇ ਵਿੱਚ ਇਸ ਗੱਲ ਤੇ ਚਰਚਾ ਹੋ ਜਾਂਦੀ ਆ ਕਈ ਲੀਡਰਾਂ ਨਾਲ। ਉਹ ਇੱਕ ਬੰਦਾ ਕਹਿ ਰਿਹਾ ਸੀ, ਕਹਿੰਦਾ ਇਹ ਤਾਂ ਡੈੱਡ ਵੋਟ ਹੁੰਦੀ ਆ। ਤੇ ਫਿਰ ਮੈਂ ਜਦੋਂ ਉਹਨੂੰ ਕਿਹਾ, ਮੈਂ ਕਿਹਾ ਇਹਨੂੰ ਡੈੱਡ ਵੋਟ ਕਹਿ ਕੇ ਆਪਣੇ ਤੇ ਪਰਚਾ ਨਾ ਕਰਵਾ ਲਈ, ਕਿਉਂਕਿ ਨੋਟਾ ਦਾ ਵੀ ਇੱਕ ਆਪਣਾ ਆਧਾਰ ਹੁੰਦਾ ਹੈਗਾ। ਨੋਟਾਂ ਨੂੰ ਵੀ ਮੈਂ ਕਿਹਾ ਵੋਟ ਉਸੇ ਤਰੀਕੇ ਨਾਲ ਪੈਂਦੀ ਹੈ ਜਿੱਦਾਂ ਇੱਕ ਕੈਂਡੀਡੇਟ ਨੂੰ ਪੈਂਦੀ ਹੁੰਦੀ ਆ। ਇਸ ਕਰਕੇ ਜੇਕਰ ਲੋਕਾਂ ਨੂੰ ਨੋਟਾ ਦੇ ਬਾਰੇ 'ਚ ਸਮਝ ਆ ਜਾਵੇ, ਕਿਉਂਕਿ ਸਾਡੇ ਆਮ ਲੋਕਾਂ ਨੂੰ ਕਦੇ ਸਾਡੇ ਲੀਡਰਾਂ ਨੇ ਸਿਖਾਇਆ ਹੀ ਨਹੀਂ, ਦੱਸਿਆ ਹੀ ਨਹੀਂ ਨਾ ਸਾਡੇ ਜਿਹੜਾ ਮਤਲਬ ਕਿ ਪ੍ਰਸ਼ਾਸਨ ਹੈ ਇਹਦੇ ਪ੍ਰਤੀ ਤੁਸੀਂ ਦੇਖ ਲਓ ਕਿੰਨਾ ਕੁ ਪ੍ਰਸ਼ਾਸਨ ਨੇ ਇਹਦੇ ਬਾਰੇ ਪ੍ਰਚਾਰ ਕੀਤਾ ਵੀ ਜੇਕਰ ਤੁਹਾਨੂੰ ਨਹੀਂ ਕੋਈ ਅਗਰ ਕੋਈ ਪਸੰਦ ਲੀਡਰ ਤਾਂ ਮਤਲਬ ਕਿ ਤੁਸੀਂ ਨੋਟਾ ਬਾਰੇ ਮੰਨ ਕੇ ਵੋਟ ਪਾਓ, ਨੋਟਾਂ ਨੂੰ ਵੋਟ ਪਾਓ। ਕਿਤੇ ਨਾ ਕਿਤੇ ਜਾ ਕੇ ਜਾਣੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਮਿਕਸ ਅਪ ਹੋਣਗੀਆਂ। ਐਤਕੀ ਜਾਣੀ ਜਿਵੇਂ ਚੌਹਾਨ ਸਾਹਿਬ ਨੇ ਦੱਸਿਆ ਕਿ ਇੱਕ ਤਰਫਾ ਜਿਹਾ ਨਹੀਂ ਰਹਿਣਾ ਹੈਗਾ, ਇਹ ਕੁਛ ਨਹੀਂ ਪਤਾ ਹੈਗਾ ਕਿਸੇ ਜਗ੍ਹਾ ਤੋਂ ਆਪਾਂ ਜਿਵੇਂ ਸੋਚਿਆ ਪਿਛਲੀ ਵਾਰੀ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ਾਇਦ ਆਪਣੇ ਜਿਹੜੇ ਹਰਿੰਦਰ ਖਾਲਸਾ ਜੀ ਸੀਗੇ, ਉਹਨਾਂ ਨੇ ਕਿੰਨਾ ਕੁ ਪ੍ਰਚਾਰ ਕੀਤਾ ਸੀ, ਉਹਨੂੰ ਪਤਾ ਵੀ ਨਹੀਂ ਸੀਗਾ ਕਿ ਮੈਂ ਜਿੱਤਣਾ ਹੈਗਾ, ਪਰ ਉਹ ਜਿੱਤ ਗਿਆ। ਉਹ ਤੋਂ ਬਾਅਦ ਚ ਜਿਹੜਾ ਹੁਣ ਬਾਨਵੇਂ ਸੀਟਾਂ ਤੁਸੀਂ ਦੱਸੀ ਆ ਗੱਲ ਵੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਵੀ ਦੇਖੋ ਇੱਕ ਬਹਾਅ ਸੀਗਾ, ਪਰੰਤੂ ਹੁਣ ਬਹਾਅ ਵਾਲਾ ਕੋਈ ਗੱਲ ਨਹੀਂ ਹੈ। ਪਰ ਕਿਤੇ ਨਾ ਕਿਤੇ ਜਾ ਕੇ ਵੋਟਰਾਂ ਨੂੰ ਭਰਮਾਇਆ ਜ਼ਰੂਰ ਜਾ ਜਾ ਰਿਹਾ। ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਕਾਂਗਰਸ ਤੇ ਆਪ ਇਸ ਵਕਤ ਇੱਕ ਨੇ, ਇਹਨਾਂ ਦੀਆਂ ਵੋਟਾਂ ਇਕੱਠੀਆਂ ਹੋ ਕੇ ਉੱਪਰ ਕਾਊਂਟ ਹੋਣੀਆਂ ਨੇ, ਕਿਉਂਕਿ ਇਹਨਾਂ ਦਾ ਮੁਕਾਬਲਾ ਸਾਰਿਆਂ ਦਾ ਇਕੱਠੇ ਹੋ ਕੇ ਮੋਦੀ ਨਾਲ ਹੈ, ਠੀਕ ਹੈ। ਤੇ ਹੁਣ ਮੋਦੀ ਦੇ ਨਾਲ ਕਿੰਨਾ ਕੁ ਮੁਕਾਬਲਾ ਕਰਦੇ ਨੇ। ਬਾਕੀ ਮੋਦੀ ਸਾਹਿਬ ਦੀ ਜੇ ਮੈਂ ਗੱਲ ਕਰਦਾ ਤਾਂ ਉਹ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਗਿਣਦੇ ਨਹੀਂ ਕਿਸੇ ਖਾਤੇ ਦੇ ਵਿੱਚ। ਉਹ ਕਹਿੰਦੇ ਵੀ ਇਹ ਤੇਰਾਂ ਨਾ ਵੀ ਆਈਆਂ ਤਾਂ ਵੀ ਕਿਸੇ ਕੰਮ ਦੀਆਂ ਨਹੀਂ ਹੈਗੀਆਂ, ਉਹ ਇਹਦੇ ਕਿਸੇ ਉਹਨਾਂ ਦੀ ਕਿਸੇ ਗਿਣਤੀ 'ਚ ਨਹੀਂ ਹੈਗੀਆਂ, ਕਿਉਂਕਿ ਉਹਨਾਂ ਕੋਲ ਬਹੁਤ ਵੱਡੀਆਂ ਵੱਡੀਆਂ ਸਟੇਟਾਂ ਪਈਆਂ ਨੇ ਜਿੱਥੇ ਕਈ ਕਈ ਜਿਹੜੇ ਹੈਗੇ ਨੇ ਉਹ ਉਥਲ ਪੁਥਲ ਹੋ ਸਕਦੇ।
ਜਿੱਦਾਂ ਕਿ ਚੌਹਾਨ ਸਾਹਿਬ ਛੇ ਸੌ ਯੂਨਿਟ ਮਾਫ ਦਾ, ਜ਼ਿਮੀਂਦਾਰਾਂ ਨੂੰ ਬਿਜਲੀ ਫ੍ਰੀ ਆ ਜਾਂ ਘਰ ਘਰ ਆਟਾ ਪਹੁੰਚਾਉਣ ਦੀ ਗੱਲ ਕੀਤੀ, ਕਿਤੇ ਨਾ ਕਿਤੇ ਇਹਦਾ ਬੈਨੀਫਿਟ ਆਮ ਆਦਮੀ ਪਾਰਟੀ ਨੂੰ ਹੋ ਸਕਦਾ?
ਦੇਖੋ, ਉਸ ਚੀਜ਼ ਦਾ ਬੈਨੀਫਿਟ ਹੋ ਜਾਂਦਾ ਹੈ। ਜਿਵੇਂ ਕਹਿ ਦਿੰਦੇ ਆ ਨਾ ਕਿ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇ ਨਾਲ ਇਕੱਲੀ ਸਿਰਫ ਬਿਜਲੀ ਜਾਂ ਆਟਾ ਦਾਲ ਤੱਕ ਹੀ ਸੀਮਤ ਨਹੀਂ ਰਹਿ ਗਿਆ। ਪੰਜਾਬ ਤਾਂ ਵੈਸੇ ਹੀ ਇੱਕ ਵਿਸ਼ਾਲ ਸੂਬਾ ਹੈ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਨ ਵਾਲਾ ਹੈ। ਵੀ ਜੇ ਆਪਾਂ ਸੋਚ ਲਈਏ ਵੀ ਉਹ ਬਿਜਲੀ ਦੇ ਕਰਕੇ ਜਾਂ ਉਹਦੇ ਕਰਕੇ ਸਰਕਾਰਾਂ ਨੂੰ ਵਾਰ-ਵਾਰ ਚੁਣਦਾ ਰਹੂਗਾ, ਤਾਂ ਇਹ ਸਾਡੀ ਸਭ ਤੋਂ ਵੱਡੀ ਗਲਤਫਹਿਮੀ ਹੈਗੀ ਹੈ। ਇਸ ਤਰ੍ਹਾਂ ਨਹੀਂ ਹੈ। ਪੰਜਾਬ ਦੇ ਲੋਕ ਤੁਸੀਂ ਪੰਜਾਬ ਦਾ ਇਤਿਹਾਸ ਜਾਣਦੇ ਹੈਗੇ ਹੋ, ਕ੍ਰਾਂਤੀਕਾਰੀ ਨੇ, ਜਹਾਦੀ ਨੇ, ਜੁਝਾਰੂ ਨੇ। ਹੁਣ ਤੱਕ ਦਾ ਜਿਹੜਾ ਇਤਿਹਾਸ ਹੈ, ਉਹਨਾਂ ਨੂੰ ਇੱਕ ਕਹਾਵਤ ਸੁਣੀ ਜਾਂਦੀ ਹੈ, ਕਹਿੰਦੇ ਵੀ ਜਿਹਦੇ ਛੱਡਣ ਨੂੰ ਸਭ ਕੁਝ ਛੱਡ ਦਿੰਦੇ ਆ, ਜੇ ਨਹੀਂ ਛੱਡਦੇ ਤਾਂ ਇੱਕ ਇੰਚ ਵੀ ਨਹੀਂ ਛੱਡਦੇ ਹੈਗੇ। ਸੋ ਗੱਲ ਇਹ ਹੈਗੀ ਆ ਵੀ ਇਹਨਾਂ ਲੋਕਾਂ ਦਾ ਜਿਹੜਾ ਮਾਈਂਡ ਦੇ ਵਿੱਚ ਕੀ ਚੱਲਦਾ ਆ, ਕੀ ਨਹੀਂ ਚੱਲਦਾ ਹੈਗਾ, ਉਹ ਤਾਂ ਹੁਣ ਇਹੀ ਜਾਣਦੇ ਨੇ। ਜੇ ਇੱਕ ਵਾਰ ਉਹਨਾਂ ਦਾ ਬਾਨਵੇਂ ਐਮ ਐਲ ਏ ਦਾ ਬਹਾਵ ਲੈ ਆਂਦਾ ਸੀਗਾ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਿਤਾ ਦਿੱਤੇ ਸੀਗੇ, ਤਾਂ ਉਹ ਜਿਹੜਾ ਇਲੈਕਸ਼ਨ ਸੀਗਾ ਆਮ ਆਦਮੀ ਪਾਰਟੀ ਦਾ, ਉਹ ਇਹਨਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਆਪ ਲੜਿਆ ਸੀ। ਉਹਨਾਂ ਨੇ ਆਪ ਲੜਿਆ ਸੀਗਾ, ਮੂਹਰੇ ਹੋ ਕੇ ਲੜਿਆ ਸੀਗਾ। ਕਿਉਂ? ਕਿਉਂਕਿ ਉਹ ਸੱਤਰ ਪਝੱਤਰ ਸਾਲ ਤੋਂ ਦੂਸਰੀਆਂ ਪਾਰਟੀਆਂ ਦੇ ਵਿੱਚ ਚੱਲਦੇ ਆ ਰਹੇ ਸੀਗੇ। ਉਹਨਾਂ ਨੇ ਦੇਖਿਆ ਕਿ ਇਸ ਵਾਰ ਆਪਾਂ ਕੁਛ ਨਵਾਂ ਚਾਹੁੰਦੇ ਹਾਂ, ਆਪਾਂ ਕੁਛ ਬਦਲਾਅ ਕਰਕੇ ਦੇਖੀਏ, ਜਿਸ ਦੇ ਲਈ ਕਿ ਪੰਜਾਬ ਤਾਂ ਪੰਜਾਬ ਦੇ ਲੋਕ ਤਾਂ ਇੱਥੇ ਦੇ ਰਹਿ ਗਏ, ਪਰ ਬਾਹਰ ਦੇ ਲੋਕਾਂ ਨੇ ਵੀ, ਬਾਹਰ ਦੇ ਨੌਜਵਾਨੀ ਨੇ ਵੀ ਇਹਨਾਂ ਦੀ ਇੰਨੀ ਸਪੋਰਟ ਕੀਤੀ, ਉੱਥੋਂ ਇੱਥੇ ਆਏ ਨੇ ਇਹਨਾਂ ਦੀ ਸਪੋਰਟ ਦੇ ਲਈ। ਇਸ ਕਰਕੇ ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਜਿੱਤ ਪ੍ਰਾਪਤ ਹੋਈ ਆ। ਪਰ ਹੁਣ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਕਾਫੀ, ਜਿਹੜਾ ਤੁਸੀਂ ਸਭ ਕੁਝ ਜਾਣੀ ਜਾਣੀ ਹੈਗੇ ਹੋ ਵੀ ਕਿੱਥੇ ਫਿਰਦਾ ਆ। ਹੁਣ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਕਿੰਨੀਆਂ ਸੀਟਾਂ ਆ ਸਕਦੀਆਂ ਨੇ, ਵੀ ਮੇਰੇ ਤਾਂ ਖਿਆਲ ਦੇ ਵਿੱਚ ਤਿੰਨ ਤੋਂ ਚਾਰ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਲੈ ਕੇ ਜਾ ਸਕਦੀ ਆ। ਬਾਕੀ ਤਾਂ ਜਿਹੜਾ ਹੈਗਾ ਆ ਉਹ ਅਦਰ ਪਾਰਟੀਆਂ ਹੈਗੀਆਂ ਨੇ, ਉਹਨਾਂ ਦੇ ਕੈਂਡੀਡੇਟ ਹੈਗੇ ਨੇ। ਤੇ ਇਹ ਜਿਹੜਾ ਹੈਗਾ ਆ ਵੀ ਸਾਡਾ ਜਿਹੜਾ ਬਾਕੀ ਦੇ ਚਾਰ ਜਿਹੜੇ ਤਰੀਕ ਨੂੰ ਨਤੀਜੇ ਆਣੇ ਨੇ, ਉਹ ਲੋਕ ਦੱਸਣਗੇ।
ਅੰਮ੍ਰਿਤਪਾਲ ਜੀ, ਇਹ ਦੱਸੋ ਜਿਹੜਾ ਕਾਂਗਰਸ ਹੈ, ਕਾਂਗਰਸ ਦਾ ਜਿਹੜਾ ਲੈਵਲ ਕਿੱਥੇ ਖੜਾ ਹੈ ਇਸ ਵੇਲੇ, ਕਿੰਨੀਆਂ ਉਹ ਦੇਸ਼ ਦੇ ਵਿੱਚ ਆਪਣੀਆਂ ਸੀਟਾਂ ਲਿਜਾ ਸਕਦੇ?
ਦੇਖੋ, ਦੇਸ਼ ਦੇ ਵਿੱਚ ਕਾਂਗਰਸ ਦੀਆਂ ਜੇ ਵੋਟਾਂ ਦੀ ਗੱਲ ਕਰਦੇ ਹਾਂ ਤਾਂ ਕਈ ਜਗ੍ਹਾ ਦੇ ਉੱਤੇ ਭਾਜਪਾ ਨੇ ਉਹਨਾਂ ਦਾ ਸੂਪੜਾ ਸਾਫ਼ ਕੀਤਾ ਹੈ। ਕੇਂਦਰ ਦੀ ਜੇ ਮੈਂ ਗੱਲ ਕਰਦਾ, ਕੇਂਦਰ ਦੇ ਵਿੱਚ ਜੇ ਉੱਪਰਲੇ ਲੈਵਲ ਤੇ ਗੱਲ ਕਰੀਏ ਤਾਂ ਰਾਹੁਲ ਗਾਂਧੀ ਉਹ ਵਾਲਾ ਲੈਵਲ ਕ੍ਰੀਏਟ ਨਹੀਂ ਕਰ ਸਕੇ। ਰਾਹੁਲ ਗਾਂਧੀ ਨੂੰ ਜਿੱਦਾਂ ਆਪਾਂ ਦੂਜੇ ਸ਼ਬਦਾਂ 'ਚ ਕਹਿੰਦੇ ਨੇ ਕਿ ਉਹਨਾਂ ਨੇ ਪੱਪੂ ਹੀ ਸਾਬਤ ਕੀਤਾ ਹੋਇਆ। ਪਰੰਤੂ ਗੱਲ ਇਹ ਹੈ ਕਿ ਉਹ ਜਿਵੇਂ ਹੁਣ ਉਹਨੇ ਬਾਅਦ ਵਿੱਚ ਕਈ ਆਪਣੇ ਪੈਦਲ ਯਾਤਰਾਵਾਂ ਕੀਤੀਆਂ ਜਾਂ ਮਤਲਬ ਕਿ ਉਹਨੇ ਆਪਣੇ ਹੋਰ ਸਟੇਟਾਂ ਦੇ ਵਿੱਚ ਵੀ ਮਤਲਬ ਕਿ ਆਪਣਾ ਪ੍ਰਚਾਰ ਜਿਹੜਾ ਕੀਤਾ, ਪਰੰਤੂ ਉਹ ਫਲੋਪ ਰਹੇ ਨੇ ਉਹਦੇ ਵਿੱਚ। ਤੇ ਹੁਣ ਤਾਂ ਇਹ ਵੀ ਹੈ ਕਿ ਜਿਹੜੀਆਂ ਉਹਨਾਂ ਦੀਆਂ ਜੱਦੀ ਸੀਟਾਂ ਜਿੱਥੇ ਰਹਿੰਦੀਆਂ ਸੀ, ਉੱਥੇ ਵੀ ਨਹੀਂ ਇਹਨਾਂ ਨੇ ਆਪਣੀ ਇਲੈਕਸ਼ਨ ਆਪ ਖੁਦ ਵੀ ਨਹੀਂ ਲੜ ਰਹੇ ਹੈਗੇ। ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਡਾਊਨਫਾਲ 'ਚ ਆਉਂਦੀਆਂ ਨੇ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਆਪਣੇ ਪੰਜਾਬ ਦੀ, ਤਾਂ ਜਿਵੇਂ ਹੁਣ ਆਪਣੀ ਕੈਂਡੀਡੇਟ ਦੀ ਗੱਲ ਕਰ ਲੈਂਦੇ ਹਾਂ, ਸਾਡੇ ਡਾਕਟਰ ਅਮਰ ਸਿੰਘ ਨੇ। ਡਾਕਟਰ ਅਮਰ ਸਿੰਘ ਨੇ ਮਤਲਬ ਕਿ ਜਿਹੜੇ ਉਹਨਾਂ ਦੇ ਹਿਤੈਸ਼ੀ ਨੇ ਜਾਂ ਉਹਨਾਂ ਦੇ ਸਮਰਥਕ ਨੇ, ਉਹ ਦੱਸਦੇ ਨੇ ਕਿ ਇਹਨਾਂ ਦੇ ਐਮਪੀ ਬਣਨ ਤੋਂ ਬਾਅਦ ਦੋ ਸਾਲ ਦਾ ਕਰੋਨਾ ਚ ਲੰਘ ਗਏ, ਤੇ ਕਰੋਨਾ ਦੇ ਦੌਰਾਨ ਤਾਂ ਫਿਰ ਇਹਨਾਂ ਨੂੰ ਆਉਣਾ ਚਾਹੀਦਾ ਸੀ ਨਾ, ਕਰੋਨਾ ਦੇ ਦੌਰਾਨ ਵੀ ਨਹੀਂ ਆਏ ਹੈਗੇ। ਉਸ ਤੋਂ ਬਾਅਦ ਚਲੋ ਫੰਡ ਨਹੀਂ ਆਏ ਉਹ ਵੱਖਰੀ ਗੱਲ ਹੈ, ਪਰੰਤੂ ਲੋਕਾਂ 'ਚ ਤਾਂ ਵਿਚਰਨਾ ਚਾਹੀਦਾ ਸੀ, ਉਸ ਤਰੀਕੇ ਨਾਲ ਵਿਚਰ ਨਹੀਂ ਸਕੇ। ਔਰ ਆਖਰੀ ਜਿਹੜੇ ਛੇ ਸੱਤ ਮਹੀਨੇ ਅੱਠ ਮਹੀਨੇ ਆਪਾਂ ਦੇਖਿਆ ਕਿ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜੇ ਕਈ ਜਗ੍ਹਾ ਤੇ ਚੈੱਕ ਚੁੱਕ ਦਿੱਤੇ, ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਪਤਾ ਆ ਰਿਹਾ ਕਿ ਉਹ ਰੱਦ ਹੋ ਗਏ, ਜਾਂ ਮਤਲਬ ਕਿ ਅਸੀਂ ਹੁਣ ਦੋ ਚਾਰ ਵਾਰ ਗਏ ਹੈਗੇ ਆ ਬੀਡੀਪੀਓ ਦਫ਼ਤਰ ਦੇ ਵਿੱਚ, ਇਹ ਪਤਾ ਕਰਨ ਦੇ ਲਈ ਕਿ ਕਿੰਨੇ ਚੈੱਕ ਜਾਰੀ ਕੀਤੇ ਸੀ ਤੇ ਕਿੰਨੇ ਪਾਸ ਹੋਏ ਤੇ ਕਿੰਨੇ ਰੱਦ ਹੋਏ, ਤਾਂ ਜੋ ਮਤਲਬ ਕਿ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਲਿਆਂਦਾ ਜਾਵੇ। ਕੇਵਲ ਦੇਖੋ ਚੈੱਕ ਕੱਟਣ ਦੀ ਗੱਲ ਨਹੀਂ ਇੱਥੇ। ਹੁਣ ਆਪਾਂ ਲੋਕਲ ਆਪਣੇ ਸਟੇਡੀਅਮ ਦੀ ਗੱਲ ਕਰ ਲੈਂਦੇ ਹਾਂ। ਸਟੇਡੀਅਮ ਦੇ ਵਿੱਚ ਵੀ ਆਏ ਸੀਗੇ ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਇੱਥੇ ਵੀ ਨਹੀਂ ਪੈਸਾ ਆਇਆ ਹੈਗਾ। ਤੋ ਅਨਾਉਂਸ ਕਰਨਾ ਕਿਤੇ ਨਾ ਕਿਤੇ ਜਾ ਕੇ ਜਿਹੜੀ ਆ ਉਹ ਉਹ ਗ- ਉਹ ਆਪਣੇ ਉਹ ਅਹ ਆਪਣੇ ਉਹ ਨਹੀਂ ਹੁੰਦੀ, ਅਹ ਉਹਨੂੰ ਪੂਰਤੀ ਕਰਨਾ, ਉਹਦਾ ਉਹਦੀ ਉਸ ਦੇ ਉੱਤੇ ਪੂਰਾ ਪਹਿਰਾ ਦੇਣਾ ਔਰ ਚੱਲਣਾ। ਦੇਖੋ, ਪੈਸੇ ਦੇ ਵੀ ਲੋਕ ਭੁੱਖੇ ਨਹੀਂ ਹੈਗੇ, ਗ੍ਰਾਂਟਾਂ ਦੇ ਵੀ ਲੋਕ ਭੁੱਖੇ ਨਹੀਂ ਹੈਗੇ। ਉਹਨਾਂ ਦੇ ਕੋਲ ਸਮੇਂ-ਸਮੇਂ ਤੇ ਤੁਸੀਂ ਜਾਂਦੇ ਰਹੋ, ਠੀਕ ਹੈ, ਤਾਂ ਵੀ ਉਹਦੇ ਨਾਲ ਲੋਕਾਂ ਦੇ ਵਿੱਚ ਇਹ ਗੱਲ ਬਣੀ ਰਹਿੰਦੀ ਹੈ ਕਿ ਸਾਡਾ ਐਮਪੀ, ਸਾਡਾ ਵਿਧਾਇਕ ਸਾਡੇ ਕੋਲ ਆਉਂਦਾ। ਸੋ ਜੇਕਰ ਇਹ ਚੀਜ਼ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਡਾਕਟਰ ਅਮਰ ਸਿੰਘ ਬੁਰੀ ਤਰ੍ਹਾਂ ਫਲਾਪ ਰਹੇ ਨੇ। ਮੈਨੂੰ ਬਾਕੀ ਹਲਕਿਆਂ ਦਾ ਤਾਂ ਮੈਂ ਬਹੁਤਾ ਜ਼ਿਆਦਾ ਗਿਆਤਾ ਨਹੀਂ ਹੈਗਾ, ਪਰ ਮੈਂ ਇਹ ਗੱਲ ਕਰ ਰਿਹਾ ਹੈਗਾ ਕਿ ਮਾਛੀਵਾੜਾ ਬਲਾਕ ਤੇ ਸਮਰਾਲਾ ਬਲਾਕ, ਯਾਨੀ ਆਪਾਂ ਸਮਰਾਲਾ ਹਲਕਾ ਕਹਿ ਲਈਏ ਕਿ ਇਹਦੇ ਵਿੱਚ ਮਤਲਬ ਕਿ ਇਹ ਇਹ ਤਕਰੀਬਨ ਤੀਜੇ ਚੌਥੇ ਨੰਬਰ ਤੇ ਰਹੂ ਤੇ ਬਾਕੀ ਹਲਕਿਆਂ 'ਚ ਹੋ ਸਕਦਾ ਮਤਲਬ ਕਿ ਨੰਬਰ ਮਾਰ ਜਾਵੇ ਜਾਂ ਸੀਟ ਵੀ ਕੱਢ ਜਾਵੇ, ਇਹ ਵੀ ਹੋ ਸਕਦਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ, ਇਹਦੇ ਵਿੱਚ ਅਤਕਥਨੀ ਨਹੀਂ ਹੈ। ਪਰੰਤੂ ਇਹਦੇ ਪਿੱਛੇ ਇਹ ਵੀ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇੱਥੋਂ ਦੀ ਲੀਡਰਸ਼ਿਪ ਹੈ ਆਪਣੇ ਕਾਂਗਰਸ ਦੀ, ਆਪਣੇ ਲੋਕਲ, ਉਹ ਉਹਨਾਂ ਦੀ ਵੀ ਆਪਸ ਦੇ ਵਿੱਚ ਕਿਤੇ ਨਾ ਕਿਤੇ ਖਟਪਟ ਜੀ ਹੈਗੀ ਆ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਜਿਹੜੇ ਹੈਗੇ ਨੇ ਆਗੂ, ਉਹ ਕਾਂਗਰਸ ਛੱਡ ਕੇ ਅ, ਆਪ ਦੇ ਵਿੱਚ ਸ਼ਾਮਲ ਹੋ ਗਏ ਨੇ। ਤੋ ਉਹ ਅਗਰ ਆਪਾਂ ਦੇਖੀਏ, ਐਨਾਲਾਈਜ਼ ਕਰੀਏ, ਤਾਂ ਉਹ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਹੈ। ਉਹਨਾਂ ਉਹਨਾਂ ਨੇ ਕੀ ਕੀਤਾ, ਜਿਵੇਂ ਰਾਜਾ ਗਿੱਲ ਹੋਰਾਂ ਦੇ ਉੱਤੇ ਆਬਜੈਕਸ਼ਨ ਲੱਗ ਰਿਹਾ ਕਿ ਉਹਨਾਂ ਨੇ ਨਵੇਂ ਬੰਦੇ ਜਿਹੜੇ ਅੱਗੇ ਕਰਕੇ ਪੁਰਾਣੇ ਬੰਦਿਆਂ ਨੂੰ ਪਿੱਛੇ ਧੱਕ ਤੋ ਕਿਤੇ ਨਾ ਕਿਵੇਂ ਜਿੱਥੇ ਹੁਣ ਬਲਾਕ ਪ੍ਰਧਾਨ ਜਿਵੇਂ ਪਰਮਿੰਦਰ ਤਿਵਾੜੀ ਦੱਸ ਰਹੇ ਆ, ਉਹਨਾਂ ਨਾਲ ਵੀ ਬਹੁਤ ਸਾਰੇ ਲੋਕ ਦੱਸ ਰਹੇ ਨੇ, ਕਾਂਗਰਸੀ ਦੱਸ ਰਹੇ ਨੇ ਕਿ ਉਹ ਉਹਦਾ ਲੋਕਾਂ ਨਾਲ ਮਿਲਣਸਾਰ ਨਹੀਂ ਹੈ, ਉਹ ਮਤਲਬ ਕਿ ਲੋਕਾਂ ਦੇ ਨਾਲ ਚੰਗੀ ਤਰ੍ਹਾਂ ਮਿਲਵਰਤਨ ਨਹੀਂ ਹੈ। ਤੋ ਇਹ ਸਾਰੀਆਂ ਚੀਜ਼ਾਂ ਦਾ ਜੇ ਐਨਾਲਾਈਜ਼ ਕਰੀਏ ਤਾਂ ਕਿਤੇ ਨਾ ਕਿਤੇ ਜਾ ਕੇ ਕਾਂਗਰਸ ਅ, ਪਿੱਛੇ ਪੈ ਰਹੀ ਆ। ਪਰੰਤੂ ਜੇਕਰ ਦੂਜੇ ਪਾਸੇ ਹੁਣ ਮੈਂ ਦੇਖਾਂ ਅ, ਇੱਕ ਹੋਰ ਗੱਲ ਵੀ ਜਿਹੜੀ ਭਾਜਪਾ ਨੇ ਅ, ਅ, ਆਪਣੇ ਗੇਜਾ ਰਾਮ ਵਾਲਮੀਕੀ ਜੀ ਨੂੰ ਜਿਹੜੀ ਸੀਟ ਦਿੱਤੀ ਆ, ਉਹਦਾ ਪ੍ਰਭਾਵ ਇੰਨਾ ਜ਼ਿਆਦਾ ਪਿਆ ਹੈ ਪੰਜਾਬ ਦੇ ਵਿੱਚ, ਉਹਦਾ ਤੁਹਾਨੂੰ ਇਫੈਕਟ ਦੇਖਣ ਨੂੰ ਮਿਲੂਗਾ। ਤੁਸੀਂ ਚਾਰ ਤਰੀਕ ਦੀ ਵੇਟ ਕਰਿਓ, ਕਿਉਂਕਿ ਜਿੰਨਾ ਵੀ ਵਾਲਮੀਕ ਸਮਾਜ ਆ ਉਹ ਇਸ ਗੱਲ ਦੇ ਉੱਤੋਂ ਖੁਸ਼ ਹੈ ਕਿ ਅ, ਸਾਨੂੰ ਕਿਸੇ ਪਾਰਟੀ ਨੇ ਵੀ ਇਗਨੋਰ ਹੀ ਕੀਤਾ ਸਾਰੀਆਂ ਨੇ, ਪਰੰਤੂ ਭਾਜਪਾ ਨੇ ਸਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਸੀਟਾਂ ਦਿੱਤੀਆਂ। ਇੱਕ ਸੀਟ ਤਾਂ ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਬੈਠੇ ਹਾਂ, ਦੂਜੀ ਸੀਟ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਆਪਣੇ ਹੰਸਰਾਜ ਹੰਸ ਦੇ ਰੂਪ 'ਚ ਫਰੀਦਕੋਟ ਤੋਂ ਦਿੱਤੀ ਹੋਈ ਆ, ਤੇ ਤੀਜੀ ਸੀਟ ਜਿਹੜੀ ਆ ਉਹ ਖਡੂਰ ਸਾਹਿਬ ਤੋਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਪਹਿਲਾਂ ਵਿਧਾ ਸਾਬਕਾ ਵਿਧਾਇਕ ਸੀਗੇ ਜਿਹੜੇ ਕਾਂਗ ਅਕਾਲੀ ਦਲ ਵੱਲੋਂ, ਉਹਨਾਂ ਨੂੰ ਵੀ ਮਤਲਬ ਕਿ ਇਹਨਾਂ ਨੇ ਟਿਕਟ ਦਿੱਤੀ ਆ। ਤਾਂ ਉਸ ਗੱਲ ਦੇ ਉੱਤੇ ਬੜੇ ਖੁਸ਼ ਨੇ ਉਹ ਕਿ ਸਾਡੇ ਸਮਾਜ ਨੂੰ ਟਿਕਟ ਦਿੱਤੀ ਆ, ਤੇ ਉਹਨਾਂ ਨੇ ਆਪਣੀਆਂ ਪੋਸਟਾਂ ਵੀ ਫੇਸਬੁੱਕ ਦੇ ਉੱਤੇ ਬਹੁਤ ਸਾਰਿਆਂ ਨੇ ਪਾਈਆਂ ਨੇ, ਤੇ ਉਹ ਕਹਿੰਦੇ ਨੇ ਵੀ ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾ ਰਹੇ, ਅਸੀਂ ਆਪਣੇ ਸਮਾਜ ਨੂੰ ਵੋਟ ਪਾ ਰਹੇ ਹਾਂ। ਤੋ ਜਿਹੜੀ ਵੀ ਉਹ ਵਾਲਮੀਕੀ ਵੋਟ ਜਿਹੜੀ ਜਾ ਰਹੀ ਆ, ਉਹ ਜਾਂ ਤਾਂ ਕਾਂਗਰਸ ਦੀ ਸੀ ਜਾਂ ਅਕਾਲੀਆਂ ਦੀ ਸੀ, ਤੇ ਜੇ ਉਹਦੇ ਤੌਰ ਤੇ ਦੇਖਿਆ ਜਾਵੇ ਤਾਂ ਉਹਦਾ ਨੁਕਸਾਨ ਵੀ ਇਹਨਾਂ ਨੂੰ ਝੱਲਣਾ ਪਊਗਾ ਪੰਜਾਬ ਦੇ ਵਿੱਚ।
ਅੱਛਾ ਚੌਹਾਨ ਸਾਹਿਬ, ਇੱਕ ਬੀਜੇਪੀ ਨੇ ਨਾਰਾ ਦਿੱਤਾ ਸੀ, ਹਮ ਉਸਕੋ ਲੈ ਕੇ ਆਏਂਗੇ ਜੋ ਰਾਮ ਕੋ ਲੈ ਕੇ ਆਏ ਹੈ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਇਹ ਨਾਰੇ ਨੂੰ, ਕਿ ਇਹ ਨਾਰੇ ਨਾਲ ਕਿੰਨਾ ਕੁ ਫਰਕ ਪੈ ਸਕਦਾ ਵੋਟ?
ਦੇਖੋ, ਰਾਮ ਸ੍ਰਿਸ਼ਟੀ ਕਰਤਾ ਆ, ਪੂਰੀ ਦੁਨੀਆ ਦਾ ਰਚੇਤਾ ਆ। ਰਾਮ ਨੂੰ ਕੋਈ ਲਿਆ ਸਕਦਾ ਆ? ਅਸੀਂ ਸਾਰੇ ਰਾਮ ਦੇ ਹੀ ਬੱਚੇ ਹੈਗੇ ਆ। ਜੇ ਰਾਮ ਨੂੰ ਇਨਸਾਨ ਨੇ ਲੈ ਕੇ ਆਉਣਾ ਆ ਤੇ ਇਹ ਤਾਂ ਫਿਰ ਗਲਤ ਗੱਲ ਹੋ ਗਈ। ਰਾਮ ਤਾਂ ਆਪ ਇੱਕ ਦੁਨੀਆ ਦਾ ਮਾਲਕ ਹੈ, ਭਗਵਾਨ ਆ, ਉਸ ਨੂੰ ਕੌਣ ਲੈ ਕੇ ਆ ਸਕਦਾ? ਉਹ ਤਾਂ ਕਣ ਕਣ 'ਚ ਵਸਦਾ, ਤੁਹਾਡੇ ਅੰਦਰ ਵੀ ਆ, ਅੰਮ੍ਰਿਤਪਾਲ ਜੀ ਅੰਦਰ ਵੀ ਆ, ਮੇਰੇ ਅੰਦਰ। ਸੋ ਇਹ ਜਿਹੜੀਆਂ ਗੱਲਾਂ ਨੇ ਇਸ ਤਰ੍ਹਾਂ ਨਹੀਂ ਹੁੰਦੀਆਂ ਹੈਗੀਆਂ। ਹਾਂ, ਜਿਹੜੀ ਗੱਲ ਹੈਗੀ ਆ ਵੀ ਵੋਟਾਂ ਦੇ ਅਨੁਸਾਰ ਜਿੱਤ ਪ੍ਰਾਪਤ ਕਰਨਾ, ਉਹਦੇ ਵਿੱਚ ਜਿਹੜੇ ਕਈ ਵਾਰ ਇੱਦਾਂ ਦੇ ਬਿਆਨ ਇਹ ਜਿਹੜੇ ਸਿਆਸੀ ਲੀਡਰ ਉਹ ਦੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਮਾਫੀਆਂ ਵੀ ਮੰਗਣੀਆਂ ਪੈਂਦੀਆਂ ਨੇ ਜਾਂ ਉਹ ਆਪਣੀ ਕੀਤੀ ਤੇ ਪਛਤਾਵਾ ਵੀ ਹੁੰਦਾ ਹੈ। ਤੇ ਦੂਜੀ ਗੱਲ ਬੋਬੀ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਹੁਣ ਕੁਛ ਲੋਕ ਜਦੋਂ ਇੱਕ ਕੋਈ ਸਰਕਾਰ ਆ ਜਾਂਦੀ ਹੈ ਤਾਂ ਇੱਕ ਹਵਾ ਚੱਲ ਪੈਂਦੀ ਹੈ ਕਿ ਉਹ ਮੌਜੂਦਾ ਸਰਕਾਰ ਆ ਗਈ। ਬੰਦੇ ਉਹੀ ਹੁੰਦੇ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੈਗੇ ਹੋ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਜਾਂ ਕਿਤੇ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਜਾਂਦਾ ਆ ਜੀ, ਉਹ ਬੰਦਾ ਪਿਆ ਉਹ ਪਾਰਟੀ ਨੂੰ ਛੱਡ ਕੇ ਵੱਡੇ ਬੈਂਕ ਦੇ ਨਾਲ ਇੱਧਰ ਸ਼ਾਮਲ ਹੋ ਗਿਆ। ਕੀ ਉਹਦੇ ਸ਼ਾਮਲ ਹੋਣ ਦੇ ਨਾਲ ਉਹਦਾ ਜਿਹੜਾ ਵੋਟ ਬੈਂਕ ਆ ਉਹ ਬਦਲ ਜਾਂਦਾ ਆ? ਉਹ ਲੋਕ ਕੀ ਉਸ ਬੰਦੇ ਨੂੰ ਅਸੈਪਟ ਕਰ ਲੈਂਦੇ ਨੇ ਕਿ ਹਾਂ, ਇਹ ਹੁਣ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਿਆ ਜਾਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ, ਕਿ ਉਹ ਸਾਰਾ ਵੋਟ ਬੈਂਕ ਉਹਦੇ ਪਿੱਛੇ ਆ ਜਾਂਦਾ ਹੈ? ਕਈ ਵਾਰ ਤਾਂ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਉਹ ਲੋਕ ਵੈਸੇ ਹੀ ਪਿੱਛੋਂ ਖੁਸ਼ੀ ਮਨਾਉਂਦੇ ਹੁੰਦੇ ਆ ਵੀ ਇਹ ਬੰਦੇ ਨੇ ਸਾਡੀ ਬੇੜੀ 'ਚ ਵੱਟੇ ਪਾਏ ਸੀਗੇ, ਵੀ ਵਧੀਆ ਹੋਇਆ ਉੱਧਰ ਗਿਆ, ਉੱਧਰ ਜਾ ਕੇ ਦਸ ਬਾਰਾਂ ਨੂੰ ਹੋਰ ਪਰੇਸ਼ਾਨ ਕਰਦਾ ਆ। ਇਹ ਜਿਹੜੇ ਲੋਕ ਹੁੰਦੇ ਆ ਟਪੂਸੀ ਮਾਰ, ਇਹਨਾਂ ਦੇ ਤੁਹਾਨੂੰ ਦੱਸਾਂ ਵੀ ਕਿਤੇ ਨਾ ਕਿਤੇ ਰਿਸ਼ਤੇਦਾਰ ਹੀ ਹੁੰਦੇ ਨੇ, ਇਹ ਜਿਹੜੇ ਵਿੱਚ ਬੈਠੇ ਹੀ ਹੁੰਦੇ ਨੇ ਪਹਿਲਾਂ ਹੀ ਆਲਰੇਡੀ। ਉਹਨਾਂ ਨੇ ਕਿਹਾ ਵੀ ਤੂੰ ਦੂਸਰੀ ਪਾਰਟੀ 'ਚ ਰਹਿ ਤੇ ਮੈਂ ਇੱਧਰ ਬੈਠਾ ਆ, ਤੇਰੇ ਵਾਲੀ ਸਰਕਾਰ ਆ ਗਈ ਤਾਂ ਸਰੋਪਾ ਪਾ ਕੇ ਮੈਂ ਤੇਰੇ ਵਾਲੇ ਪਾਸੇ ਨੂੰ ਆ ਜਾਊਂਗਾ, ਜਦੋਂ ਮੇਰੇ ਵਾਲੀ ਆ ਗਈ ਤਾਂ ਤੂੰ ਸਰੋਪਾ ਪਾ ਕੇ ਮੈਂ ਤੈਨੂੰ ਮੇਰੇ ਵਾਲੇ ਪਾਸੇ ਲੈ ਆਊਂਗਾ। ਤੇ ਖਾਸ ਕਰਕੇ ਜਿਹੜੇ ਵੋਟਰਾਂ ਨੂੰ ਵੀ ਮੈਂ ਅਪੀਲ ਕਰਦਾ ਹਾਂ ਕਿ ਕੱਲ੍ਹ ਇੱਕ ਜੂਨ ਹੈਗੀ ਆ ਤੇ ਇੱਕ ਜੂਨ ਨੂੰ ਜਿਹੜੀ ਤੁਸੀਂ ਆਪਣੀ ਵੋਟ ਪਾਉਣੀ ਹੈਗੀ ਆ, ਬੜਾ ਸੋਚ ਸਮਝ ਕੇ ਇਹਨਾਂ ਦੇ ਜਿਹੜੇ ਬਿਆਨਾਂ ਦੇ ਪਿੱਛੇ ਨਾ ਜਾਇਓ। ਤੁਸੀਂ ਵੋਟ ਪਾ ਕੇ ਜਿਹੜਾ ਆਪਣਾ ਵੋਟ ਦਾ ਸਹੀ ਅਧਿਕਾਰ ਚੁਣਨਾ ਹੈ। ਮਤਦਾਨ ਇਸੇ ਕਰਕੇ ਕਿਹਾ ਜਾਂਦਾ ਕਿ ਅਕਲ ਦਾ ਦਾਨ। ਲਾਈ ਲੱਗ ਬਣ ਕੇ ਅਸੀਂ ਕਦੇ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ, ਅਸੀਂ ਉਸ ਚੀਜ਼ ਦਾ ਪੂਰਾ ਐਨਾਲਾਈਜ਼ ਕਰਨਾ ਆ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਦੂਜੀਆਂ ਸਹੂਲਤਾਂ ਨੂੰ ਛੱਡ ਦਿਓ ਤੁਸੀਂ ਪਿੱਛੇ ਕਿ ਸਾਨੂੰ ਆਟਾ ਦਾਲ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਸਾਨੂੰ ਬਿਜਲੀ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ, ਸਾਨੂੰ ਸਾਹ ਲੈਣ ਲਈ ਆਕਸੀਜਨ ਕਿਵੇਂ ਦੀ ਮਿਲਦੀ ਹੈ, ਇਹ ਸਭ ਚੀਜ਼ਾਂ ਪਿੱਛੇ ਛੱਡ ਦਿਓ। ਜਿਹੜਾ ਤੁਹਾਡਾ ਭਵਿੱਖ ਆ ਤੁਹਾਡੇ ਬੱਚਿਆਂ ਦਾ ਆ, ਠੀਕ ਹੈ ਜੀ, ਉਹ ਜਿਹੜਾ ਤੁਹਾਡਾ ਬੱਚਿਆਂ ਦਾ ਭਵਿੱਖ ਹੈਗਾ, ਜਿਵੇਂ ਕਿ ਚਿੱਟੇ ਦਾ ਜਿਹੜਾ ਪ੍ਰਕੋਪ ਹੈਗਾ ਉਹ ਹੱਦੋਂ ਵੱਧ ਆ। ਤੁਸੀਂ ਵੀ ਜਾਣਦੇ ਹੋ ਕਿ ਪਿਛਲੀ ਵਾਰ ਆਪਣੇ ਇੱਥੇ ਮਾਛੀਵਾੜਾ ਸ਼ਹਿਰ ਦੇ ਵਿੱਚ ਜੋ ਪਝੱਤਰ ਸਾਲਾਂ ਦੇ ਵਿੱਚ ਕਦੇ ਨਹੀਂ ਹੋਇਆ ਸੀ, ਉਹ ਵੀ ਇਸ ਵਾਰ ਹੋ ਗਿਆ, ਜਿਹੜੇ ਕਿ ਨੌਜਵਾਨਾਂ ਦੀਆਂ ਮੌਤਾਂ ਹੋਈਆਂ।
ਮੈਂ ਤਾਂ ਆਪ ਇਸ ਗੱਲ ਦੇ ਨਾਲ ਐਗਰੀ ਹਾਂ ਕਿ ਹਾਂ, ਜੇ ਕੋਈ ਸਰਕਾਰ ਚਿੱਟਾ ਖਤਮ ਕਰਦੀ ਆ ਮੇਰੇ ਸ਼ਹਿਰ ਦੇ ਵਿੱਚੋਂ, ਤਾਂ ਮੇਰੇ ਕੋਲੋਂ ਲਿਆਓ ਐਗਰੀਮੈਂਟ, ਮੈਂ ਸਾਈਨ ਕਰਕੇ ਦੇ ਦਿੰਦਾ ਹਾਂ ਕਿ ਮੈਂ ਆਪਣੀਆਂ ਵੋਟਾਂ ਵੀ ਉਸ ਸਰਕਾਰ ਨੂੰ ਪਾਊਂਗਾ, ਉਸ ਪਾਰਟੀ ਨੂੰ ਪਾਊਂਗਾ, ਜੋ ਵੀ ਸਿਆਸੀ ਪਾਰਟੀ ਕੋਈ ਵੀ ਹੋਵੇ ਜਿਹੜੀ ਮੇਰੇ ਸ਼ਹਿਰ ਦੇ ਵਿੱਚੋਂ ਇਸ ਨਸ਼ੇ ਦੀ ਅਲਾਮਤ ਨੂੰ ਖਤਮ ਕਰਦੀ ਹੈ, ਇਸ ਚਿੱਟੇ ਨੂੰ ਖਤਮ ਕਰਦੀ ਹੈਗੀ ਆ, ਤਾਂ ਮੈਂ ਐਗਰੀਮੈਂਟ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਮੈਂ ਵੋਟਾਂ ਵੀ ਪਾਊਂਗਾ ਤੇ ਪਵਾਊਂਗਾ ਵੀ, ਆਪਣੀ ਫੈਮਿਲੀ ਦੀਆਂ ਵੀ ਪਾਊਂਗਾ। ਹਾਂ, ਜੇ ਉਹੀ ਰਿਜ਼ਲਟ ਨਿਕਲਦੇ ਆ, ਸਭ ਕੁਛ ਉਹੀ ਹੁੰਦਾ ਆ, ਤਾਂ ਫਿਰ ਬਹੁਤ ਮਾੜੀ।
ਅੰਮ੍ਰਿਤਪਾਲ ਜੀ, ਇੱਕ ਗੱਲ ਹੋਰ ਦੱਸੋ, ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਕਹਿੰਦੇ ਅਸੀਂ ਬੀਬੀਆਂ ਨੂੰ ਜਿਹੜਾ ਬਣਦਾ ਅਧਿਕਾਰ ਉਹ ਦਿੰਦੇ ਆ। ਜਿਹੜੀਆਂ ਹੁਣ ਮੇਨ ਪਾਰਟੀਆਂ, ਇਹਨਾਂ ਨੇ ਕਿਸੇ ਕਿਸੇ ਬੀਬੀ ਨੂੰ ਵੀ ਟਿਕਟ ਦਿੱਤੀ ਹੈ ਐਮਪੀ?
ਬੀਬੀਆਂ ਦਾ ਤਾਂ ਮਤਲਬ ਕਿਸੇ ਪਾਰਟੀ ਦਾ ਸੁਣਿਆ ਤਾਂ ਹੈ ਨਹੀਂ। ਜਿਹੜੀਆਂ ਮੇਜਰ ਪਾਰਟੀਆਂ ਨੇ ਉਹ ਆਪਣੇ ਘਰੇਲੂ ਮੈਂਬਰ ਅਗਰ ਬੀਬੀ ਹੈ ਤਾਂ ਉਹਨੂੰ ਤਾਂ ਤਰਜੀਹ ਦਿੰਦੇ ਨੇ, ਪਰੰਤੂ ਜਿੱਥੇ ਕਿਤੇ ਕਿਸੇ ਬੀਬੀ ਦਾ ਆਧਾਰ ਹੈਗਾ ਤਾਂ ਉੱਥੇ ਇਹਨਾਂ ਨੂੰ ਉਹ ਸੀਟ ਦੇਣੀ ਇਹਨਾਂ ਦੀ ਮਜਬੂਰੀ ਬਣ ਜਾਂਦੀ, ਕਿਉਂਕਿ ਇਹਨਾਂ ਨੂੰ ਇਹ ਹੁੰਦਾ ਕਿ ਇੱਥੇ ਜੇ ਅਸੀਂ ਆਪਣਾ ਕੈਂਡੀਡੇਟ ਖੜ੍ਹਾ ਕਰਾਂਗੇ, ਆਪਣੇ ਘਰ ਦਾ ਕੈਂਡੀਡੇਟ ਖੜ੍ਹਾ ਕਰਾਂਗੇ, ਤਾਂ ਉਹਦੇ ਨਾਲ ਮਤਲਬ ਕਿ ਸਾਨੂੰ ਨੁਕਸਾਨ ਹੋ ਸਕਦਾ। ਅਦਰਵਾਈਜ਼ ਇਹਨਾਂ ਦੇ ਦਿਲਾਂ ਦੇ ਵਿੱਚ ਇਹ ਨਹੀਂ ਹੈ, ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ, ਇਹਨਾਂ ਦੇ ਦਿਲਾਂ 'ਚ ਇਹ ਕੁਛ ਨਹੀਂ ਹੈ ਕਿ ਵੀ ਇਹ ਬੀਬੀਆਂ ਨੂੰ ਸਤਿਕਾਰ ਦੇਣ ਦੇ ਵਜੋਂ ਮਤਲਬ ਕਿ ਟਿਕਟ ਦਿੰਦੇ ਨੇ। ਇਹ ਜਦੋਂ ਵੀ ਕਦੇ ਟਿਕਟ ਦੇਣਗੇ ਬੀਬੀਆਂ ਨੂੰ ਤਾਂ ਸਾਡੀਆਂ ਬੀਬੀਆਂ ਦਾ ਖੁਦ ਦਾ ਜਿਹੜਾ ਆਧਾਰ ਹੁੰਦਾ ਉਹਨੂੰ ਮੁੱਖ ਰੱਖਦੇ ਹੋਏ ਦਿੰਦੇ ਨੇ, ਇਸ ਤਰ੍ਹਾਂ ਮਤਲਬ ਕਿ ਨਹੀਂ ਦਿੰਦੇ। ਬਾਕੀ ਪਰਿਵਾਰਵਾਦ ਵਾਲਾ ਜਿਹੜਾ ਸਿਸਟਮ ਹੈ ਉਹ ਤਾਂ ਆਪਾਂ ਸਾਰੀਆਂ ਪਾਰਟੀਆਂ ਦਾ ਦੇਖਿਆ ਹੀ ਹੈ ਤੇ ਪਰਿਵਾਰਵਾਦ ਦੇ ਵਿੱਚ ਜਿਹੜਾ ਆਪਣੇ ਚੱਲਦੀ ਆ ਰਹੀਆਂ ਪਰੰਪਰਾਵਾਂ, ਜਿਵੇਂ ਕਿ ਮਤਲਬ ਕਿ ਇਹਨਾਂ ਨੂੰ ਲੱਗਦਾ ਕਿ ਸਾਡੇ ਪਰਿਵਾਰ ਦੇ ਵਿੱਚ ਮਤਲਬ ਕਿ ਇਹ ਕੰਮ ਕਰਨ ਵਾਲੇ ਪੈਦਾ ਹੋਏ ਨੇ, ਪਰੰਤੂ ਹੋਰ ਕੋਈ ਇਹ ਕੰਮ ਨਹੀਂ ਕਰ ਸਕਦਾ। ਇਹ ਤੁਸੀਂ ਕਿਸੇ ਵੀ ਪਾਰਟੀ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲੂਗਾ। ਪਰੰਤੂ ਜਿਹੜੀ ਔਰਤਾਂ ਵਾਲੀ ਗੱਲ ਹੈ, ਔਰਤਾਂ ਬੀਬੀਆਂ ਦਾ ਸਤਿਕਾਰ ਹੈ, ਮਤਲਬ ਕਿ ਹੋਣਾ ਚਾਹੀਦਾ, ਪਰੰਤੂ ਇਹਨਾਂ ਦੇ ਮਨਾਂ ਦੇ ਵਿੱਚ ਸਤਿਕਾਰ ਨਹੀਂ ਹੈ। ਇਹ ਸਿਰਫ ਉਹਨਾਂ ਦੀ ਪ੍ਰਤਿਸ਼ਠਾ ਜਾਂ ਉਹਨਾਂ ਦੀ ਜਿਹੜੀ ਉਚਾਈ ਹੈ ਉਸ ਨੂੰ ਯੂਜ਼ ਕਰਦੇ ਹੋਏ ਉਹਨਾਂ ਨੂੰ ਇਹ ਟਿਕਟ ਦੇ ਦਿੰਦੇ ਨੇ। ਅਦਰਵਾਈਜ਼ ਮੈਨੂੰ ਤਾਂ ਕਦੇ ਕੋਈ ਨਜ਼ਰ ਨਹੀਂ ਆਇਆ ਕਿ ਕਿਸੇ ਆਮ ਬੀਬੀ ਨੂੰ ਚੱਕ ਕੇ ਇਹਨਾਂ ਨੇ ਟਿਕਟ ਦੇ ਦਿੱਤੀ ਹੋਵੇ, ਠੀਕ ਹੈ। ਤੋ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਵੀ ਜਿਹੜੇ ਇਹ ਆਪਾਂ ਚਾਹੇ ਬੀਬੀਆਂ ਦੀ ਗੱਲ ਕਰੀਏ ਚਾਹੇ ਆਮ ਬੰਦਿਆਂ ਦੀ ਗੱਲ ਕਰੀਏ, ਕਿ ਉਹਨਾਂ ਨੂੰ ਮਤਲਬ ਕਿ ਇਹ ਸਿਰਫ ਕੁਝ ਸਮੇਂ ਦੇ ਲਈ ਉਹ ਮਤਲਬ ਕਿ ਉਹਨਾਂ ਨੂੰ ਮਾਣ ਸਤਿਕਾਰ ਦਿੰਦੇ ਨੇ, ਬਾਅਦ ਵਿੱਚ ਤਾਂ ਉਹ ਅੱਖੋਂ ਉਹ ਆਪਣੇ ਲਾਂਭੇ ਕਰਨੇ ਸ਼ੁਰੂ ਕਰ ਦਿੰਦੇ ਨੇ। ਕਿਉਂਕਿ ਜੇਕਰ ਹੁਣ ਤੁਸੀਂ ਆਪਣੀ ਸਮੇਂ ਦੀ ਸਰਕਾਰ ਦੀ ਉਹ ਗੱਲ ਕਰ ਲਈਏ, ਇਹਨਾਂ ਨਾਲ ਜਿੰਨੇ ਕੁ ਵੀ ਮਤਲਬ ਕਿ ਆਪਣੇ ਹੁਣ ਤੁਰੇ ਵੀ ਫਿਰਦੇ ਨੇ ਨਾ ਕਈ ਆਗੂ, ਸਾਡੇ ਮਿੱਤਰ ਨੇ, ਦੋਸਤ ਨੇ, ਸਾਡੇ ਨਾਲ ਗੱਲਾਂ ਕਰਦੇ ਨੇ, ਨਾਮ ਨਹੀਂ ਲੈਣਾ ਚਾਹੁੰਦੇ ਅਸੀਂ ਉਹਨਾਂ ਦਾ, ਪਰੰਤੂ ਉਹ ਗੱਲਾਂ ਦੱਸਦੇ ਨੇ ਕਿ ਅਸੀਂ ਪਾਰਟੀ ਨੂੰ ਸਿੰਜਿਆ ਹੋਇਆ, ਹੁਣ ਕਰੀਏ ਕੀ? ਮਤਲਬ ਕਿ ਉਹਨਾਂ ਦੇ ਉੱਪਰ ਕੌਣ ਲਿਆ ਕੇ ਬਿਠਾਤੇ? ਜਿਹੜੇ ਉਹਨਾਂ ਦੇ ਵਿਰੁੱਧ ਲੜੇ ਹੋਏ ਸੀ, ਅੱਜ ਉਹੀ ਇਹਨਾਂ ਦੇ ਉੱਪਰ ਲਿਆ ਕੇ ਲਗਾਤੇ। ਤੇ ਹੁਣ ਉਹ ਬੰਦਿਆਂ ਦਾ ਕੀ ਆਧਾਰ ਆ ਜੀ, ਜਿਹੜੇ ਬੰਦਿਆਂ ਨੇ ਮਤਲਬ ਕਿ ਪਾਰਟੀ ਨੂੰ ਸਿੰਜਿਆ, ਪਾਰਟੀ ਦੇ ਨਾਲ ਖੜੇ, ਠੀਕ ਹੈ, ਅੱਜ ਮਤਲਬ ਕਿ ਉਹਨਾਂ ਦੇ ਉੱਤੇ ਲਿਆ ਕੇ ਤੁਸੀਂ ਜਿੰਨੇ ਵੀ ਹੈਗੇ ਨੇ ਧੜਿਆਂ ਚੋਂ ਕੱਢ ਕੇ, ਕੋਈ ਅਕਾਲੀਆਂ ਚੋਂ, ਕੋਈ ਕਾਂਗਰਸ ਚੋਂ, ਕੋਈ ਭਾਜਪਾ ਚੋਂ, ਤੁਸੀਂ ਉਹਨਾਂ ਦੇ ਉੱਪਰਲਿਆਂ ਅਹੁਦਿਆਂ ਦੇ ਉੱਤੇ ਲਿਆ ਕੇ ਬਿਠਾਤੇ ਉਹ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਉਹੀ ਚੀਜ਼ਾਂ ਸਾਬਤ ਕਰਦੀਆਂ ਨੇ ਕਿ ਇਹ ਵੀ ਰਵਾਇਤੀਆਂ ਪਾਰਟੀਆਂ ਵਾਂਗ ਆ, ਕੋਈ ਇਨਕਲਾਬੀ ਵਾਲੀ ਪਾਰਟੀ ਨਹੀਂ ਹੈ। ਮੈਂ ਤਾਂ ਇਨਕਲਾਬੀਆਂ ਵਾਲੀ ਪਾਰਟੀ ਜਿਹੜੀ ਵੀ ਹੈਗੀ ਆ, ਇਹਨਾਂ ਸਾਰਿਆਂ ਨੂੰ ਕਹਿਣਾ, ਲੋਕਾਂ ਨੂੰ ਵੀ ਮੈਂ ਇਹੀ ਕਹੂੰਗਾ ਕਿ ਪਹਿਲੀ ਤਾਂ ਗੱਲ ਇਹ ਆ ਵੀ ਕੋਈ ਵੀ ਪਾਰਟੀ ਨਾ ਜੇ ਖਟਕੜ ਕਲਾਂ ਜਾਂਦੀ ਆ ਤਾਂ ਜੁੱਤੀ ਲਾਹ ਲਓ। ਮਤਲਬ ਕਿ ਖਟਕੜ ਕਲਾਂ ਨੂੰ ਤਾਂ ਮਤਲਬ ਕਿ ਇਹਨਾਂ ਨੇ ਆਪਣਾ ਉਹ ਬਣਾ ਲਿਆ। ਪਹਿਲਾਂ ਮਨਪ੍ਰੀਤ ਬਾਦਲ ਨੇ ਸ਼ੁਰੂ ਕੀਤਾ ਜਦ ਪੀਪੀਪੀ ਬਣਾਈ ਸੀਗੀ, ਉਹਨੇ ਉੱਥੇ ਚਲੇ ਗਏ। ਬਾਅਦ ਵਿੱਚ ਹੁਣ ਭਗਵੰਤ ਮਾਨ ਨੇ ਜਾ ਕੇ ਉੱਥੇ ਸਹੁੰ ਚੁੱਕ ਕੇ ਕਰਤੀ। ਉਹਦੇ ਪੂਰਨਿਆਂ ਤੇ ਕਿੰਨਾ ਕੁ ਚੱਲਦੇ ਹੈਗੇ ਆ? ਕੀ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਬਣਾਤਾ? ਕੀ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣ ਗਿਆ? ਦੇਸ਼ ਨੂੰ ਮਾਰੀਏ ਗੋਲੀ ਆਪਾਂ ਹਲੇ। ਕੀ ਆਪਣੇ ਪੰਜਾਬ, ਅੱਜ ਤਾਂ ਇਹਨਾਂ ਦੀ ਸਰਕਾਰ ਇਹਨਾਂ ਦੀ ਆਪਣੀ ਹੈ, ਜੋ ਮਰਜ਼ੀ ਬਣਾ ਸਕਦੇ ਨੇ, ਪਰੰਤੂ ਜਿਵੇਂ ਹੁਣ ਚੌਹਾਨ ਸਾਹਿਬ ਨੇ ਦੱਸਿਆ ਕਿ ਸਾਡਾ ਚਿੱਟਾ ਖਤਮ ਹੋ ਗਿਆ ਦੇਸ਼ ਚੋਂ, ਲੁੱਟਾਂ ਖੋਹਾਂ ਚੋਰੀਆਂ ਖਤਮ ਹੋ ਗਈਆਂ, ਬੇਰੁਜ਼ਗਾਰੀਆਂ ਖਤਮ ਹੋ ਗਈਆਂ। ਆ ਕਿੰਨੇ ਮਤਲਬ ਕਿ ਜਿਹੜੇ ਨਿਯੁਕਤੀ ਪੱਤਰਾਂ ਦੀ ਗੱਲ ਕਰਦੇ ਨੇ, ਫੇਸਬੁੱਕ ਦੇ ਉੱਤੇ ਲੋਕ ਝੂਠ ਬੋਲਦੇ ਨੇ, ਉਹ ਲੋਕ ਬੋਲ ਰਹੇ ਨੇ ਕਿ ਸਾਨੂੰ ਨਿਯੁਕਤੀ ਪੱਤਰ ਮਿਲੇ ਨੇ, ਨਿਯੁਕਤੀ ਪੱਤਰ ਮਿਲਣ ਤੋਂ ਬਾਅਦ ਵੀ ਟੈਂਕੀਆਂ ਤੇ ਬੈਠੇ ਨੇ ਉਹ। ਤਾਂ ਕਿੱਧਰਲਾ ਮਤਲਬ ਕਿ ਇਹ ਕ੍ਰਾਂਤੀ ਆ, ਕਿੱਧਰਲਾ ਇਹ ਇਨਕਲਾਬ ਹੈ? ਮਤਲਬ ਕਿ ਇਹਨੂੰ ਇਹ ਕਹਿ ਰਹੇ ਨੇ ਜਿਹੜਾ ਇਹ ਸਿਰਫ ਯੂਜ਼ ਕਰਦੇ ਨੇ। ਜਿਵੇਂ ਹੁਣ ਮੈਂ ਆਪਣੇ ਤੁਹਾਡੇ ਨਾਲ ਥੋੜ੍ਹੀ ਦੇਰ ਪਹਿਲਾਂ ਗੱਲਾਂ ਕਰ ਰਿਹਾ ਸੀ ਬੈਠਾ ਕਿ ਜਦੋਂ ਭਗਵੰਤ ਮਾਨ ਸਾਹਿਬ ਜਦੋਂ ਸੰਸਦ ਮੈਂਬਰ ਬਣੇ ਸੀ ਪਹਿਲੀ ਵਾਰ, ਤਾਂ ਉਹਨਾਂ ਨੇ ਮੰਨ ਕੇ ਜਦੋਂ ਸੰਗਰੂਰ ਹਲਕੇ ਦੇ ਵਿੱਚ ਐਂਟਰੀ ਕੀਤੀ ਸੀ ਤਾਂ ਉੱਥੇ ਜਾ ਕੇ ਉਹਨਾਂ ਨੇ ਮਤਲਬ ਕਿ ਮੋਚੀਆਂ ਤੋਂ ਜਾਂ ਮਜ਼ਦੂਰਾਂ ਤੋਂ ਉਦਘਾਟਨ ਕਰਵਾਏ ਸੀਗੇ। ਅੱਜ ਵੀ ਲੱਗੇ ਹੋਏ ਨੇ ਉਹਨਾਂ ਦੇ, ਜੇ ਤੁਸੀਂ ਦੇਖੋ। ਅੱਜ ਹੁਣ ਜਿੰਨੇ ਵੀ ਹੁੰਦੇ ਨੇ, ਅੱਜ ਕਿਉਂ ਨਹੀਂ ਹੁੰਦੇ ਵੀ? ਅੱਜ ਐਮਐਲਏ ਕਰਦੇ ਨੇ, ਅੱਜ ਸਾਰੇ ਜਿੰਨੇ ਵੀ ਲੀਡਰ ਨੇ ਜਾਂ ਮਤਲਬ ਕਿ ਜਿੰਨੇ ਇਹਨਾਂ ਦੇ ਆਗੂ ਨੇ, ਮੁਖੀ ਜਾਂ ਇਹਨਾਂ ਦੇ ਮੰਤਰੀ ਨੇ, ਉਹੀ ਉਦਘਾਟਨ ਕਰਦੇ ਨੇ। ਹੁਣ ਹੁਣ ਕਿੱਥੇ ਗਏ ਉਹ ਮਜ਼ਦੂਰ? ਹੁਣ ਉਹ ਗੱਲ ਖਤਮ ਹੋ ਗਈ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਸ਼ੋਸ਼ੇਬਾਜ਼ੀਆਂ ਕਰ ਕਰਕੇ ਦਿਖਾਉਂਦੇ ਹੁੰਦੇ ਨੇ ਕਿ ਅਸੀਂ ਤਾਂ ਤੁਹਾਡੇ ਵਿੱਚੋਂ ਗਏ ਹੋਏ ਹਾਂ, ਤੁਹਾਡੇ ਵਰਗੇ ਹੀ ਹਾਂ, ਤੁਹਾਡੇ ਆਮ ਲੋਕਾਂ ਦੇ ਵਿੱਚੋਂ ਹਾਂ, ਜਦ ਕਿ ਜ਼ਮੀਨੀ ਜ਼ਮੀਨੀ ਹਕੀਕਤ ਆ ਜਿਹੜੀ ਉਹ ਹੋਰ ਹੁੰਦੀ ਆ। ਇਸੇ ਕਰਕੇ ਜਿਹੜਾ ਤੁਸੀਂ ਬੀਬੀਆਂ ਦਾ ਚੈਪਟਰ ਵੀ ਛੇੜਿਆ, ਉਹ ਵੀ ਸੇਮ ਹੀ ਆ। ਬੀਬੀਆਂ ਨੂੰ ਵੀ ਵਿਚਾਰੀਆਂ ਨੂੰ ਉੱਥੇ ਹੀ ਵਰਤਿਆ ਜਾਂਦਾ ਜਿਹਦੀ ਕੋਈ ਪ੍ਰਤਿਸ਼ਠਾ ਹੈ। ਜਿਹਦੀ ਕੋਈ ਪ੍ਰਤਿਸ਼ਠਾ ਨਹੀਂ ਹੈਗੀ, ਮੈਨੂੰ ਇੱਕ ਵੀ ਦਿਖਾ ਦਿਓ ਵੀ ਹਾਂ ਕਿਸੇ ਵੀ ਪਾਰਟੀ ਨੇ ਦਿੱਤੀ ਹੋਵੇ ਕਿਸੇ ਨੂੰ ਟਿਕਟ। ਜਿਹਨੇ ਵੀ ਦਿੱਤੀ ਹੈ ਟਿਕਟ, ਜਿਹਦਾ ਆਧਾਰ ਹੈਗਾ ਉਹਨੂੰ ਮਿਲੀ ਹੈ।
ਅਹ ਚੌਹਾਨ ਸਾਹਿਬ, ਜਿੱਦਾਂ ਤੁਸੀਂ ਪਹਿਲੋਂ ਗੱਲ ਕੀਤੀ ਹੈ ਦਲ ਬਦਲੂਆਂ ਦੀ, ਦਲ ਬਦਲੂਆਂ ਦੀ ਗੱਲ ਇੱਦਾਂ ਹੈਗੀ ਹੈ ਕਿ ਜਿੱਦਾਂ ਅ, ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਅ, ਜਿਹੜੇ ਸ਼ਿਫਟ ਕਰ ਜਾਂਦੇ ਨੇ, ਉਹਨੂੰ ਫਿਰ ਪਾਰਟੀਆਂ ਵਾਲੇ ਕੋਈ ਤਿਤਲੀਆਂ ਕਹਿੰਦਾ, ਕੋਈ ਦੋਜੀਆਂ ਦੇ ਮੋਟਰਸਾਈਕਲ ਵਾਲਾ ਸਟੈਂਡ ਕਹਿੰਦਾ, ਹਨਾ? ਲੈ ਵੀ ਇਹ ਗੱਲਾਂ ਕਿੰਨੀਆਂ ਕੁ ਜਾਇਜ਼ ਨੇ ਜਿਹੜੀਆਂ ਇਹ ਅ, ਸ- ਕੈਮਰੇ ਦੇ ਸਾਹਮਣੇ ਇੱਕ ਦੂਜੇ ਨੂੰ ਭੰਡਦੇ ਨੇ?
ਦੇਖੋ, ਬੰਦਾ ਆਪਣਾ ਕਿਰਦਾਰ ਆਪ ਬਣਾਉਂਦਾ ਹੈ ਤੇ ਆਪ ਹੀ ਗਵਾਉਂਦਾ ਹੈ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ ਤੇ ਚਾਹੇ ਬੀਐਸਪੀ ਆ। ਪਾਰਟੀ ਨੂੰ ਕਿਸ ਤਰ੍ਹਾਂ ਬਣਾਉਣਾ ਆ, ਪਾਰਟੀ ਲੋਕਾਂ ਦੇ ਸਿਰ 'ਤੇ ਹੁੰਦੀ ਆ। ਉਹ ਕਿੱਦਾਂ ਦੇ ਕਿਰਦਾਰਾਂ ਦੇ ਬੰਦਿਆਂ ਨੂੰ ਨਾਲ ਲੈ ਕੇ ਚੱਲਦੀ ਆ ਪਾਰਟੀ, ਉਹ ਕਿਰਦਾਰ ਜਿਹੜੇ ਆ ਉਹ ਪਾਰਟੀ ਦਾ ਕਿਰਦਾਰ ਉੱਚਾ ਕਰਦੇ। ਜਿਹੜੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸ਼ਾ ਸਵੇਰੇ ਅਸੀਂ ਆਹ ਪਾਰਟੀ ਚੋਂ ਸੁੱਤੇ ਪਏ ਉੱਠੇ ਹਾਂ ਤੇ ਸ਼ਾਮ ਨੂੰ ਅਸੀਂ ਉਹ ਪਾਰਟੀ ਦਾ ਗਲ 'ਚ ਮਫਲਰ ਪਾ ਲੈਣਾ ਆ ਜਾਂ ਉਹ ਸਰੋਪਾ ਪਾ ਲੈਣਾ ਆ ਤੇ ਪਰਸੋਂ ਨੂੰ ਕਿਸੇ ਹੋਰ ਦਾ ਪਾ ਲੈਣਾ। ਇਹ ਲੋਕ ਖਾਲੀ ਲਿਫਾਫਿਆਂ ਵਰਗੇ ਹੁੰਦੇ ਨੇ, ਜਿੱਧਰ ਦੀ ਹਵਾ ਚੱਲਦੀ ਆ ਉੱਧਰ ਨੂੰ ਉੱਡ ਜਾਂਦੇ। ਅੱਜ ਜੋ ਮੌਜੂਦਾ ਸਰਕਾਰ ਆ, ਉੱਧਰ ਦੀ ਹਵਾ ਚੱਲੀ ਆ, ਕਿਉਂਕਿ ਕੁਛ ਲੋਕ ਤਾਂ ਇਹਦੇ ਵਿੱਚ ਆਪਣਾ ਬਿਜ਼ਨਸ ਚਲਾਉਣ ਦੇ ਲਈ ਆਉਂਦੇ ਨੇ, ਕਿਉਂਕਿ ਉਹੀ ਲੋਕ ਹੁੰਦੇ ਨੇ, ਤੇ ਕੁਛ ਜਿਹੜੇ ਸਾਡੇ ਸਰਕਾਰੀ ਬੰਦੇ ਹੁੰਦੇ ਨੇ, ਉਹਨਾਂ ਨੂੰ ਵੀ ਕੁਛ ਕਮਾਊ ਪੁੱਤ ਚਾਹੀਦੇ ਹੁੰਦੇ ਨੇ ਤੇ ਉਹ ਬਿਜ਼ਨਸ ਚਲਾਉਣ ਦੇ ਲਈ ਆਉਂਦੇ ਨੇ ਤੇ ਉਹ ਆਪਣਾ ਬਿਜ਼ਨਸ ਚਲਾਉਂਦੇ ਨੇ, ਤੇ ਜਦੋਂ ਸਰਕਾਰ ਬਦਲਦੀ ਹੈ ਤੇ ਆਪਣਾ ਬਿਜ਼ਨਸ ਦੂਸਰੇ ਪਾਸੇ ਕਨਵਰਟ ਕਰ ਲੈਂਦੇ ਨੇ, ਉਦੋਂ ਹੀ ਸਰੋਪਾ ਦੂਸਰੇ ਪਾਸੇ ਪਾਉਂਦੇ ਨੇ ਤੇ ਉੱਧਰ ਨੂੰ ਚਲੇ ਜਾਂਦੇ ਨੇ। ਜਿਨ੍ਹਾਂ ਨੇ ਉਸ ਪਾਰਟੀ ਨੂੰ ਸਿੰਜਿਆ ਹੁੰਦਾ ਹੈ ਖੂਨ ਪਸੀਨੇ ਦੇ ਨਾਲ, ਜਿਹੜੇ ਸੱਚੇ ਸੁ ਸੱਚੇ ਸੁੱਚੇ ਲੋਕ ਹੁੰਦੇ ਨੇ, ਉਹ ਜਾਂ ਤਾਂ ਉਸ ਪਾਰਟੀ ਦੇ ਵਿੱਚ ਕੰਮ ਕਰਦੇ ਨੇ ਪਰ ਕਿਰਦਾਰ ਮਾਰ ਕੇ ਕਦੇ ਨਹੀਂ ਰਹਿੰਦੇ, ਜਾਂ ਤਾਂ ਉਹਨੂੰ ਛੱਡ ਦਿੰਦੇ ਨੇ ਤੇ ਜਾਂ ਜੇ ਰਹਿੰਦੇ ਨੇ ਤਾਂ ਪੂਰੇ ਕਿਰਦਾਰ ਜਿਉਂਦੇ ਹੋਏ ਰੱਖਦੇ ਨੇ ਆਪਣੇ। ਤੇ ਮਰੇ ਹੋਏ ਕਿਰਦਾਰਾਂ ਵਾਲੇ ਲੋਕ ਇੱਦਾਂ ਦਾ ਕੰਮ ਕਦੇ ਨਹੀਂ ਕਰਦੇ। ਜਾਂ ਤਾਂ ਉਹ ਪਾਰਟੀ ਨੂੰ ਛੱਡ ਦੇਣਗੇ, ਬੈਠ ਜਾਣਗੇ ਸ਼ਾਂਤ ਹੋ ਕੇ, ਜਾਂ ਫਿਰ ਜੇ ਪਾਰਟੀ 'ਚ ਕੰਮ ਕਰਨਗੇ ਤਾਂ ਆਪਣਾ ਕਿਰਦਾਰ ਜਿਉਂਦਾ ਰੱਖਣਗੇ ਤੇ ਪਾਰਟੀ ਦਾ ਜਿਹੜਾ ਆ ਉਹਦੀ ਗਰਿਮਾ ਉਹਨੂੰ ਪੂਰਾ ਮੇਨਟੇਨ ਰੱਖਣਗੇ, ਬਣਾ ਕੇ ਰੱਖਣਗੇ। ਇਸ ਤਰ੍ਹਾਂ ਦੇ ਲੋਕਾਂ ਦਾ ਜਿਹੜਾ ਬਹੁਤਾ ਵਿਸ਼ਵਾਸ, ਮੈਂ ਫਿਰ ਤੁਹਾਨੂੰ ਦੱਸਦਾ ਕਿ ਜਿਹੜੇ ਵੋਟਰਾਂ ਨੂੰ ਫਿਰ ਵੀ ਉਹੀ ਅਪੀਲ ਹੈਗੀ ਹੈ ਕਿ ਜਿਹੜੇ ਲੋਕ ਤੁਹਾਡੀਆਂ ਵੋਟਾਂ ਵੇਚ ਜਾਂਦੇ ਨੇ, ਜਦੋਂ ਤੁਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹੋ ਉਦੋਂ ਉਹ ਬੰਦਾ ਇਕੱਲਾ ਨਹੀਂ ਕਨਵਰਟ ਹੁੰਦਾ, ਉਹ ਤੁਹਾਡੀ ਵੋਟ ਬੈਂਕ ਸਾਰੀ ਉਸ ਪਾਰਟੀ ਨੂੰ ਵੇਚ ਚੁੱਕਿਆ ਹੁੰਦਾ ਹੈਗਾ ਆ। ਤੇ ਉਹ ਜਦੋਂ ਪਾਰਟੀ ਨੂੰ ਵੇਚ ਜਾਂਦਾ ਆ ਤਾਂ ਦੇਖੋ ਉਹ ਵੋਟਰਾਂ ਦਾ ਵਿਸ਼ਵਾਸ ਦੁਬਾਰਾ ਉਹਦੇ 'ਤੇ ਕੀ ਬਣ ਪਾਉਂਦਾ ਹੈ। ਆਪਣੇ ਇਲਾਕੇ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਨੇ ਐਗਜ਼ਾਮਪਲਾਂ ਨੇ, ਤੁਸੀਂ you know better than.
ਤੁਸੀਂ ਨਵੇਂ ਜ਼ਮਾਨੇ ਟੀਮ ਨੂੰ ਟਾਈਮ ਦਿੱਤਾ ਚੌਹਾਨ ਜੀ ਤੁਹਾਡਾ ਤੇ ਅੰਮ੍ਰਿਤਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।